ਕਾਰਨ ਆ ਜਿਹੜਾ ਕਿਸਾਨੀ ਦਾ ਕਰਜ਼ੇ ਦੇ ਵਿੱਚ ਡੁੱਬਣ ਦਾ ਕਾਰਨ ਬੈਂਕਾਂ ਦਾ ਜਿਹੜਾ ਪਹਿਲਾਂ ਆਮ ਤੌਰ ਜਿਹੜੇ ਪਿੰਡਾਂ ਦੇ ਲੋਕ ਸੀਗੇ ਉਹ ਕਰਜ਼ਾ ਲੈਣ ਤੋਂ ਡਰਦੇ ਸੀ। ਹਰੇਕ ਬੰਦਾ ਕਹਿੰਦਾ ਸੀ ਯਾਰ ਨਾ ਵੀ ਮੈਂ ਨਹੀਂ ਬੈਂਕ ਦੀ ਕੋਈ ਲਿਮਟ ਬਣਾਉਂਦਾ। ਸਰ ਜਿਹੜੇ ਵੀ ਕੋਈ ਲੈਣਾ, ਕੋਈ ਟਰੈਕਟਰ ਲੈ ਲਿਆ ਉਹ 'ਤੇ ਵੀ ਲੋਨ ਲੈ ਲਿਆ, ਕਿਸੇ ਨੇ ਇੰਜਣ ਲੈ ਲਿਆ ਉਹ 'ਤੇ ਵੀ ਲੋਨ ਲੈ ਲਿਆ, ਜੇ ਕੋਈ ਹੋਰ ਸਾਧਨ ਜਿਹੜੇ ਸੀਗੇ ਉਹਦੇ ਨਾਲ ਵੀ। ਪਿੰਡਾਂ ਦੇ ਵਿੱਚ ਪਹਿਲਾਂ ਆਮ ਵਿਆਹ ਜਿਹੜੇ ਹੁੰਦੇ ਸੀਗੇ ਉਹ ਘਰਾਂ ਦੇ ਵਿੱਚ ਹੀ ਹੁੰਦੇ ਸੀ। ਉਸ ਤੋਂ ਬਾਅਦ ਫਿਰ ਇੱਥੇ ਹੀ ਨਹੀਂ, ਮਤਲਬ ਜਦੋਂ ਜਿਉਂ-ਜਿਉਂ ਥੋੜ੍ਹਾ ਜਿਹਾ ਪੈਸੇ ਦਾ ਪਸਾਰ ਹੁੰਦਾ ਗਿਆ ਫਿਰ ਇਹ ਜਿਹੜਾ ਹੈਗਾ ਪੈਲਸ ਕਲਚਰ ਦੇ ਵਿੱਚ ਬਦਲ ਗਿਆ। ਪਹਿਲਾਂ ਵਾਲੇ ਸਮੇਂ ਦੇ ਵਿੱਚ ਤਾਂ ਰੋਟੀ ਆ ਜਿਹੜੀ ਆਮ ਬੰਦਾ ਸਧਾਰਨ ਤੌਰ 'ਤੇ ਘਰੇ ਰੋਟੀ ਖਾ ਲੈਂਦਾ, ਘਰੇ ਬਣਦੀ ਜਿਹੋ ਜਿਹਾ ਹੁੰਦਾ ਖਾ ਲੈਂਦਾ। ਹੁਣ ਜੇ ਕਿਸੇ ਦੇ ਫਰਜ਼ ਕਰੋ ਕੋਈ ਨਹੀਂ ਘਰੇ ਕੋਈ ਰੋਟੀ ਬਣਦੀ, ਫਟਾਫਟ ਜਾਓ ਰੈਸਟੋਰੈਂਟ 'ਚੋਂ ਕੋਈ ਸਬਜ਼ੀ ਫੜ ਲਿਆਓ, ਦਾਲ ਸਬਜ਼ੀ ਫੜ ਲਿਆਓ। ਉੱਥੇ ਕੁਛ ਪੜ੍ਹ ਕੇ ਨਾ ਹੋਵੇ, ਪਤਾ ਨਹੀਂ ਉਹਦੇ ਕੋਲ ਡਿਗਰੀਆਂ ਦਾ ਲੱਗਦਾ ਤਾਦਾਦ ਵੱਧਦੀ ਜਾਂਦੀ ਆ, ਪਰ ਉਹਨਾਂ ਦੇ ਵਿੱਚ ਜਿਹੜੀ ਇਨਸਾਨੀਅਤ ਦੀ ਕੁਆਲਿਟੀ ਆ ਜਿਹੜੀ ਉਹ ਸਹਿਜ ਤੋਂ ਜਿਹੜੇ ਅਸਹਿਜ ਆ ਇਸੇ ਕਰਕੇ ਹੋਏ ਆ ਕਿ ਦੋਸਤੋ ਮੈਂ Darshan singh guru, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜਿਹੜਾ ਮਨੁੱਖ ਹੈ ਉਹ ਸਹਿਜ ਤੋਂ ਅਸਹਿਜ ਕਿਵੇਂ ਹੋ ਗਿਆ। ਬਹੁਤ ਸਮਾਂ ਪਹਿਲਾਂ ਜਿਹੜੇ ਲੋਕ ਇੰਨੇ ਖੁਸ਼ ਹੁੰਦੇ ਸੀ, ਹੱਸਦੇ ਸੀ, ਖੇਡਦੇ ਸੀ, ਉਹਨਾਂ ਦੇ ਚਿਹਰਿਆਂ 'ਤੇ ਉਹ ਰੌਣਕ ਨਹੀਂ। ਹਰ ਬੰਦਾ ਸਟਰੈਸ 'ਚ, ਟੈਨਸ਼ਨ ਦੇ ਵਿੱਚ ਤੁਰਿਆ ਫਿਰਦਾ, ਪਰ ਉਹਨੂੰ ਕਿਤੇ ਸ਼ਾਂਤੀ ਨਹੀਂ ਮਿਲਦੀ, ਨਾ ਉਹਨੂੰ ਕਿਤੇ ਇਹ ਲੱਗਦਾ ਕਿ ਮੈਂ ਜਾ ਕੇ ਕਿਤੇ ਬੈਠ ਕੇ ਚਾਰ ਮਿੱਤਰਾਂ ਬੇਲੀਆਂ ਨਾਲ ਗੱਲਾਂ ਕਰਕੇ ਉਹਨਾਂ ਨਾਲ ਬੈਠ ਕੇ ਆਪਦਾ ਦੁੱਖ ਸਾਂਝਾ ਕਰਾਂ। ਇਹ ਅਸੀਂ ਸਾਰਾ ਕੁਝ ਆ ਜਿਹੜਾ ਇਹ ਕਿਉਂ ਗੁਆਚਿਆ, ਇਹ ਕਿਵੇਂ ਗੁਆਚਿਆ, ਇਹਦੇ ਕਿਹੜੇ ਕਾਰਨ ਨੇ, ਉਹਨਾਂ ਕਾਰਨਾਂ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਬਹੁਤ ਸਮਾਂ ਪਹਿਲਾਂ ਜਦੋਂ ਇੱਥੇ ਇਹ ਜਿਹੜੀ ਖੇਤੀ ਸੀ, ਜਿਹੜੀ ਆਮ ਜਿਹੜੀ ਜਿਵੇਂ ਕਹਿੰਦੇ ਆ ਬਲਦਾਂ ਨਾਲ ਖੇਤੀ ਹੁੰਦੀ ਸੀ, ਸਧਾਰਨ ਖੇਤੀ ਹੁੰਦੀ ਸੀ, ਕੋਈ ਬਹੁਤਾ ਉਹ 'ਤੇ ਜ਼ਿਆਦਾ ਖਰਚ ਨਹੀਂ ਹੁੰਦਾ ਸੀ, ਨਾ ਕੋਈ ਜ਼ਿਆਦਾ ਉਹ 'ਤੇ ਕੋਈ ਰੇਹ ਤੇਲ ਦਾ ਕੋਈ ਖਰਚਾ ਹੁੰਦਾ ਸੀ। ਜਿਹੜੀ ਕੁਦਰਤ 'ਤੇ ਜਿਹੜੇ ਜਿਹੜਾ ਮਨੁੱਖ ਸੀਗਾ ਉਹ ਜ਼ਿਆਦਾ ਨਿਰਭਰ ਸੀ। ਪਰ ਉਹ ਸਮਾਂ ਸੀ ਜਿਹੜਾ ਉਹ ਚੰਗਾ ਸਮਾਂ ਸੀ। ਉਦੋਂ ਦੇ ਜਿਹੜੇ ਲੋਕ ਸੀ ਉਹ ਬੜੇ ਹੱਸਦੇ ਸੀ, ਉਹ ਬੜੇ ਖੇਡਦੇ ਸੀ, ਉਹ ਬੜੇ ਆਪਸ ਵਿੱਚ ਪ੍ਰੇਮ ਨਾਲ ਰਹਿੰਦੇ ਸੀ, ਉਹਨਾਂ ਦੀਆਂ ਸਾਂਝਾਂ ਵੀ ਸੀ। ਹੁਣ ਜਿਹੜਾ ਮਨੁੱਖ ਆ ਉਹ ਇਕੱਲਾ ਵੀ ਹੋ ਗਿਆ ਅਤੇ ਆਪ ਆਪਣੇ ਆਪ ਨੂੰ ਵੀ ਟੁੱਟ ਗਿਆ ਅਤੇ ਜਿਹੜਾ ਆਸੇ ਪਾਸਾ ਹੈ ਉਹਦੇ ਨਾਲੋਂ ਵੀ ਟੁੱਟ ਗਿਆ। ਪਰ ਇਹਦੇ ਜਿਹੜੇ ਕਾਰਨ ਨੇ, ਇਹ ਇੱਕ ਕਾਰਨ ਨਹੀਂ, ਇਹਦੇ ਬਹੁਤ ਸਾਰੇ ਕਾਰਨ ਨੇ, ਉਹਦੇ ਬਾਰੇ ਆਪਾਂ ਜਿਹੜੀ ਗੱਲ ਕਰਾਂਗੇ। ਪਹਿਲਾਂ ਜਿਹੜਾ ਸਮਾਂ ਸੀਗਾ ਉਦੋਂ ਜਦੋਂ ਮਤਲਬ ਇੱਥੇ ਜਿਹੜੀ ਖੇਤੀ ਘੱਟ ਹੁੰਦੀ ਸੀ, ਜ਼ਮੀਨ ਘੱਟ ਹੁੰਦੀ ਸੀ, ਜ਼ਮੀਨ ਦੇ ਵਿੱਚ ਫਸਲਾਂ ਜਿਹੜੀਆਂ ਘੱਟ ਹੁੰਦੀਆਂ ਸੀ, ਉਪਜਾਊ ਜ਼ਮੀਨ ਬਹੁਤੀ ਹੁੰਦੀ ਨਹੀਂ ਸੀ, ਕੁਛ ਮਾਰੂ ਜ਼ਮੀਨ ਹੁੰਦੀ, ਕੁਛ ਸੇਂਜੀ ਜ਼ਮੀਨ ਹੁੰਦੀ ਜਿੱਥੇ ਮਤਲਬ ਪਾਣੀ ਲੱਗਦਾ ਸੀਗਾ।
ਉਹ ਥੋੜ੍ਹ ਉਨੀ ਕੁ ਮਤਲਬ ਫਸਲ ਬੀਜਦੇ ਜਿੰਨੀ ਕੁ ਉਹਨਾਂ ਦੇ ਖਾਣ ਜੋਗੀ ਹੁੰਦੀ, ਜਾਂ ਕੁਝ ਜਿਹੜੀ ਜ਼ਮੀਨ ਵਿਹਲੀ ਵੀ ਰੱਖੀ ਜਾਂਦੀ, ਕੁਝ ਜ਼ਮੀਨ ਦੇ ਵਿੱਚ ਉਹਨੂੰ ਵਾਹੁੰਦੇ ਰਹਿੰਦੇ, ਕੰਮ ਕਰਦੇ ਰਹਿੰਦੇ, ਪਸ਼ੂ ਚਾਰਦੇ ਜਾਂ ਮੱਝਾਂ ਉੱਥੇ ਚਰ ਕੇ ਆਉਂਦੀਆਂ, ਉਹਨਾਂ ਦਾ ਦੁੱਧ ਪੀਂਦੇ, ਉਹ ਰੱਜ ਕੇ ਰੋਟੀ ਖਾਂਦੇ, ਦੁੱਧ ਖਾ ਪੀਂਦੇ, ਮੱਖਣ ਖਾਂਦੇ, ਦਹੀਂ ਮਤਲਬ ਖਾਂਦੇ ਅਤੇ ਨਾਲੇ ਜਿਹੜੀਆਂ ਰੋਟੀਆਂ ਸੀ ਜਿਹੜੀਆਂ ਉਹ ਮਿੱਸੀਆਂ ਰੋਟੀਆਂ ਖਾਂਦੇ। ਪਰ ਇਹ ਸਾਰਾ ਕੁਝ ਆ ਜਿਹੜਾ ਹੁਣ ਉਹ ਨਹੀਂ ਰਿਹਾ। ਇਹਦਾ ਨਾ ਮਤਲਬ ਜਦੋਂ ਸਾਡਾ ਜਿਹੜਾ ਜਦੋਂ ਪਾਕਿਸਤਾਨ ਚੀਨ ਅਤੇ ਭਾਰਤ ਦੀ ਜਿਹੜੀ ਲੜਾਈ ਹੋਈ, ਉਸ ਤੋਂ ਬਾਅਦ ਬਹੁਤ ਸਾਰੀਆਂ ਤਬਦੀਲੀਆਂ ਆਈਆਂ। ਸਾਡਾ ਜਿਹੜਾ ਦੇਸ਼ ਸੀਗਾ ਉਹ ਜਿਹੜਾ ਅੰਨ ਸੀਗਾ ਉਹ ਭੁੱਖਮਰੀ ਸੀ ਜ਼ਿਆਦਾ। ਇੱਥੇ ਜ਼ਿਆਦਾ ਕੋਈ ਆਸੇ ਪਾਸੇ ਦੀਆਂ ਸਟੇਟਾਂ ਸੀ, ਪੰਜਾਬ ਨੂੰ ਛੱਡ ਕੇ ਬਾਕੀ ਆਸੇ ਪਾਸੇ ਜਿਹੜੇ ਉਹ ਕਦੇ ਬਹੁਤੀ ਫਸਲ ਨਹੀਂ ਹੁੰਦੀ ਸੀ, ਨਾ ਕੋਈ ਦਾਣਾ ਹੁੰਦਾ ਸੀ, ਨਾ ਕੋਈ ਉੱਥੇ ਕਣਕ ਹੁੰਦੀ ਸੀ, ਨਾ ਛੋਲੇ ਹੁੰਦੇ ਸੀ, ਨਾ ਸਿਰਫ ਮਤਲਬ ਪੰਜਾਬ ਸੀ ਜਿਹੜਾ ਜਿਹੜੇ ਜਿਹੜਾ ਆਤਮ ਨਿਰਭਰ ਸੀ। ਪਰ ਇਹਨਾਂ ਨੇ ਪੰਜਾਬ ਨੇ ਕੀ ਕਰਿਆ, ਦੂਸਰੇ ਸੂਬਿਆਂ ਨੂੰ ਨਿਰਭਰ ਕਰਨ ਲਈ, ਦੂਸਰੇ ਸੂਬਿਆਂ ਨੂੰ ਅੰਨ ਦੇਣ ਲਈ, ਦਾਣੇ ਦੇਣ ਲਈ ਇੱਥੋਂ ਦੀ ਜਿਹੜੀ ਧਰਤੀ ਸੀ, ਇੱਥੋਂ ਦਾ ਵਾਤਾਵਰਨ ਸੀ, ਉਹ ਬਹੁਤ ਕੁਝ ਆ ਜਿਹੜਾ ਉਹ ਗੁਆਚ ਗਿਆ। ਜਦੋਂ ਪਹਿਲਾਂ ਜਿਹੜੀ ਖੇਤੀ ਹੁੰਦੀ ਸੀਗੀ, ਜਦੋਂ ਬਲਦਾਂ ਨਾਲ ਖੇਤੀ ਹੁੰਦੀ, ਉਹਦੇ ਵਿੱਚ ਗੋਜੀ ਫਸਲਾਂ ਬੀਜੀਆਂ ਜਾਂਦੀਆਂ, ਛੋਲੇ ਜੌਂ ਰਲਾ ਕੇ ਬੀਜੇ ਜਾਂਦੇ, ਸਰਮਾਂ ਹੁੰਦੀਆਂ, ਉਹ ਤੇਲ ਨਾਲ ਹੀ ਜਿਹੜਾ ਉੱਥੋਂ ਦੇ ਜਿਹੜੇ ਜਿਹੜੇ ਸਾਡਾ ਸੀਗਾ ਉਹ ਤੇਲ ਨਾਲ ਹੀ ਸਾਡੀ ਰੋਟੀ ਜਿਹੜਾ ਸਬਜ਼ੀਆਂ ਬਣਾ ਲੈਂਦੇ ਸਰ੍ਹੋਂ ਦੇ ਤੇਲ ਨਾਲ, ਉਹ ਮੂੰਗਫਲੀ ਹੁੰਦੀ ਅਤੇ ਸਾਡੇ ਤਿਲਾਂ ਦਾ ਤੇਲ ਹੁੰਦਾ, ਸਾਡੇ ਅਲਸੀ ਹੁੰਦੀ, ਇਸੇ ਨਾਲ ਹੀ ਉਹਦੇ ਸਬਜ਼ੀਆਂ ਜਿਹੜੀਆਂ ਉਹ ਬਣਾ ਲੈਂਦੇ। ਉਸ ਤੋਂ ਬਾਅਦ ਕੰਪਨੀਆਂ ਜਿਹੜੀਆਂ ਜਦੋਂ ਹੋਂਦ 'ਚ ਆ ਗਈਆਂ, ਸਾਡੇ ਜਦੋਂ ਅੰਨ ਆ ਜਿਹੜਾ ਉਹਨੂੰ ਭਾਰਤ ਨੂੰ ਜਿਹੜਾ ਅੰਨ ਦੇਣ ਲਈ ਸਾਡੇ ਜਿਹੜੇ ਇੱਥੇ ਚੰਗੇ ਜਿਹੜੀ ਯੂਨੀਵਰਸਿਟੀਆਂ ਨੇ ਕਰਿਆ ਇੱਥੇ ਬੀਜ ਦੇਣੇ ਸ਼ੁਰੂ ਕਰ ਦਿੱਤੇ, ਜਿਹੜੀਆਂ ਉਹ ਚੰਗੀ ਜਿਹੜੀ ਮਤਲਬ ਉਪਜ ਦੇ ਉਪਜਾਊ ਜਿਹੜੀ ਸੀਗੀਆਂ, ਚੰਗੀ ਜਿਹੜੀ ਕਹਿ ਦਈਏ ਚੰਗੀ ਫਸਲ ਦੇਣ ਲਈ, ਚੰਗਾ ਮਤਲਬ ਜ਼ਿਆਦਾ ਝਾੜ ਦੇਣ ਵਾਲੀਆਂ ਜਿਹੜੀਆਂ ਫਸਲਾਂ ਸੀਗੀਆਂ ਉਹ ਬੀਜਣੀਆਂ ਸ਼ੁਰੂ ਕਰ ਦਿੱਤੀਆਂ। ਉਹਦੇ ਨਾਲ ਕੀ ਆ, ਉਹਦੇ ਨਾਲ ਇੱਥੇ ਕੀ ਆ, ਦਵਾਈਆਂ ਆ ਗਈਆਂ, ਸਪਰੇਅ ਆ ਗਈਆਂ, ਉਹਦੇ ਨਾਲ ਖਾਦ ਆ ਗਈ, ਉਹਦੇ ਨਾਲ ਜਦੋਂ ਹੋਰ ਉਹਦੇ ਨਾਲ ਬਿਮਾਰੀਆਂ ਵੀ ਪੈਦਾ ਹੋ ਗਈਆਂ। ਪਹਿਲਾਂ ਇੰਨੀਆਂ ਬਿਮਾਰੀਆਂ ਵੀ ਨਹੀਂ ਹੁੰਦੀਆਂ ਸੀਗੀਆਂ, ਆਮ ਜਿਹੜਾ ਕੋਈ ਮਾੜਾ ਮੋਟਾ ਕਿਸੇ ਨੂੰ ਬੁਖਾਰ ਹੁੰਦਾ ਜਾਂ ਕੋਈ ਹੋਰ ਥੋੜ੍ਹੀਆਂ ਬਹੁਤੀਆਂ ਕੋਈ ਕੋਈ ਬਿਮਾਰੀਆਂ ਹੁੰਦੀਆਂ, ਉਹ ਆਪਣੇ ਆਪ ਹੀ ਠੀਕ ਹੋ ਜਾਂਦੀਆਂ। ਇਹਨੇ ਜਿਹੜਾ ਜਦੋਂ ਕਿ ਜ਼ਿਆਦਾ ਫਸਲਾਂ ਹੋਣ ਲੱਗ ਗਈਆਂ, ਜ਼ਿਆਦਾ ਇੱਥੋਂ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਸ਼ੁਰੂ ਹੋ ਗਈ ਇੱਥੇ, ਉਹਦੇ ਨਾਲ ਹੀ ਜਿਹੜਾ ਸਾਡਾ ਇੱਥੋਂ ਦਾ ਸਾਡੀ ਜਿਹੜੀ ਧਰਤੀ ਦੀ ਜਿਹੜੀ ਸੀਗੀ ਉਹਦੀ ਹਾਲਤ ਸੀਗੀ ਉਹ ਖਰਾਬ ਹੋ ਗਈ, ਸਾਡਾ ਪਾਣੀ ਖਰਾਬ ਹੋ ਗਿਆ, ਸਾਡਾ ਜਿਹੜਾ ਵਾਤਾਵਰਨ ਆ ਉਹ ਖਰਾਬ ਹੋ ਗਿਆ। ਫਿਰ ਜਦੋਂ ਥੋੜ੍ਹੀ ਜਿਹੀ ਇੱਥੇ ਫਸਲ ਹੋਣ ਲੱਗ ਗਈ, ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹ ਸਭ ਤੋਂ ਪਹਿਲਾਂ ਉਹਨਾਂ ਨੇ ਪੰਜਾਬ ਦੇ ਵਿੱਚ ਇੱਥੇ ਆ ਕੇ ਉਹਨਾਂ ਨੇ ਆਪਣੇ ਜਿਹੜੇ ਪ੍ਰੋਜੈਕਟ ਸ਼ੁਰੂ ਕੀਤੇ। ਪਹਿਲਾਂ ਖੂਹਾਂ ਨਾਲ ਇੱਥੇ ਜਿਹੜੀ ਖੇਤੀ ਹੁੰਦੀ ਸੀਗੀ, ਖੂਹਾਂ ਨਾਲ ਦਾ ਹੀ ਪਾਣੀ ਲੱਗਦਾ ਸੀਗਾ। ਉਸ ਤੋਂ ਬਾਅਦ ਇੱਥੇ ਬੋਰ ਲੱਗਣੇ ਸ਼ੁਰੂ ਹੋ ਗਏ।
ਅਤੇ ਬੋਰਾਂ ਨਾਲ ਜਿਹੜਾ ਹੈਗਾ ਅਤੇ ਪਾਣੀ ਨਾਲ ਥੋੜ੍ਹੀ ਜਿਹੀ ਹੋਰ ਜਿਹੜੀ ਫਸਲਾਂ ਵਧੀਆ ਹੋਣ ਲੱਗ ਗਈਆਂ। ਬੋਰਾਂ ਦੇ ਨਾਲ ਧਰਤੀ 'ਚੋਂ ਪਾਣੀ ਨਿਕਲਣ ਲੱਗ ਗਿਆ। ਉਹਦੇ ਨਾਲ ਜਿਹੜਾ ਪਾਣੀ ਆ, ਪਾਣੀ ਵੀ ਸਾਤੋਂ ਥੋੜ੍ਹਾ ਜਿਹਾ ਦੂਰ ਹੁੰਦਾ ਗਿਆ। ਪਹਿਲਾਂ ਚਾਰ ਪੰਜ ਫੁੱਟ 'ਤੇ ਪਾਣੀ ਹੁੰਦਾ, ਪਹਿਲਾਂ ਦੋ ਤਿੰਨ ਫੁੱਟ 'ਤੇ ਪਾਣੀ ਹੁੰਦਾ। ਉਦੋਂ ਪਹਿਲਾਂ ਸਾਡੇ ਬਜ਼ੁਰਗ ਸੀ ਜਿਹੜੇ, ਉਹ ਆਮ ਇੱਕ ਟੋਆ ਪੱਟ ਕੇ ਹੀ ਪਾਣੀ ਜਿਹੜਾ ਪੀ ਲੈਂਦੇ ਸੀ। ਉਸ ਤੋਂ ਬਾਅਦ ਜਦੋਂ ਜਿਹੜੇ ਬੋਰ ਆ ਗਏ, ਖੂਹਾਂ ਤੋਂ ਬਾਅਦ ਬੋਰ ਆਏ, ਬੋਰਾਂ ਨਾਲ ਜਿਹੜਾ ਹੈਗਾ ਭਾਵੇਂ ਫਸਲਾਂ ਤਾਂ ਹੋਣ ਲੱਗ ਪਈਆਂ, ਪਰ ਉਹਦੇ ਨਾਲ ਸਾਡਾ ਜਿਹੜਾ ਪਾਣੀ ਆ, ਜਿਹੜਾ ਪਾਣੀ ਦਾ ਪੱਧਰ ਹੌਲੀ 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 ਦੂਰ ਚਲਿਆ ਗਿਆ। ਫਿਰ ਉਸ ਤੋਂ ਬਾਅਦ ਫਿਰ ਇੱਥੇ ਬਿਜਲੀ ਦੇ ਜਿਹੜੇ ਕਨੈਕਸ਼ਨ ਹੋਏ, ਬਿਜਲੀ ਦੇ ਕਨੈਕਸ਼ਨ ਨਾਲ ਇੱਥੇ ਮੋਟਰਾਂ ਲੱਗੀਆਂ ਅਤੇ ਪਹਿਲਾਂ ਉਹਨਾਂ ਮੋਟਰਾਂ ਨੇ ਕੀ ਕਰਿਆ, ਲੋਕਾਂ ਨੇ ਉਹਨਾਂ ਦੀ ਖੁੱਲ੍ਹੇ ਆਮ ਜਿਹੜੀ ਉਹਦੀ ਵਰਤੋਂ ਕੀਤੀ। ਹੌਲੀ ਹੌਲੀ ਉਹਨਾਂ ਦੇ ਜਦੋਂ ਬਿਜਲੀ ਦੇ ਬਿੱਲ ਜਦੋਂ ਸਾਡੇ ਜਿਹੜੇ ਮਾਫ ਹੋਏ, ਉਸ ਤੋਂ ਬਾਅਦ ਤਾਂ ਜਿਹੜਾ ਪਾਣੀ ਆ ਜਿਹੜਾ ਸਾਡਾ ਬਹੁਤ ਜ਼ਿਆਦਾ ਉਸ ਪਾਣੀ ਨਾਲ ਸਾਡਾ ਨੁਕਸਾਨ ਹੋਇਆ। ਜਦੋਂ ਜਿਹੜੀਆਂ ਉਹਨਾਂ ਨੇ ਕ ਕਾਰਪੋਰੇਟ ਘਰਾਣਿਆਂ ਨੇ ਜਦੋਂ ਇੱਥੋਂ ਪ੍ਰੋਜੈਕਟ ਸ਼ੁਰੂ ਕੀਤੇ, ਪਹਿਲਾਂ ਪੀਟਰ ਇੰਜਣ ਦਿੱਤੇ। ਪੀਟਰ ਇੰਜਣ ਜਿਹੜੇ ਦਿੱਤੇ ਜਾਂਦੇ, ਉਹ ਆਮ ਤੌਰ 'ਤੇ ਉੱਥੇ ਬੈਂਕਾਂ 'ਚ ਥੋੜ੍ਹਾ ਬਹੁਤਾ ਲੋਨ ਦੇ ਦਿੰਦੀਆਂ ਅਤੇ ਜਿਹੜੇ ਪੀਟਰ ਇੰਜਣ ਸੀਗੇ, ਉਹ ਪੀਟਰ ਇੰਜਣਾਂ ਨਾਲ ਲੋਕ ਖੇਤੀ ਕਰਦੇ। ਫਿਰ ਉਹਨਾਂ ਕੰਪਨੀਆਂ ਨੇ ਕੀ ਕੀਤਾ, ਫਿਰ ਟਰੈਕਟਰ ਆਏ। ਫਿਰ ਟਰੈਕਟਰਾਂ ਦੇ ਕੀ ਆ, ਲੋਨ ਦੇਣ ਦੇਣੇ ਸ਼ੁਰੂ ਕਰਤੇ। ਉਹਨਾਂ ਨੇ ਹਰ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੇ ਪ੍ਰਚਾਰ ਕੀਤੇ। ਪ੍ਰਚਾਰ ਕਰਕੇ ਉਹਨਾਂ ਨੇ ਟਰੈਕਟਰ ਵੇਚਣੇ ਸ਼ੁਰੂ ਕੀਤੇ। ਟਰੈਕਟਰ ਇੰਨੇ ਮਤਲਬ ਜਿਹਨੂੰ ਆਮ ਵੀ ਲੋੜ ਸੀ, ਥੋੜ੍ਹੀ ਜ਼ਮੀਨ ਵਾਲਿਆਂ ਨੇ ਵੀ ਉਹ ਟਰੈਕਟਰ ਲੈ ਲਏ। ਜਿਹੜੀ ਵੱਡੀ ਜਿਹਨਾਂ ਕੋਲ ਜ਼ਿਆਦਾ ਖੇਤੀ ਸੀ, ਵੱਡੀਆਂ ਜਿਹਨਾਂ ਕੋਲ ਜ਼ਿਆਦਾ ਜ਼ਮੀਨਾਂ ਸੀ ਹੈਗੀਆਂ, ਉਹਨਾਂ ਨੇ ਤਾਂ ਚਲੋ ਟਰੈਕਟਰ ਲੈਣੀ ਸੀ। ਜਿਹੜੇ ਜਿਹੜੇ ਥੋੜ੍ਹੀ ਜ਼ਮੀਨਾਂ ਵਾਲੇ ਸੀਗੇ, ਉਹਨਾਂ ਨੇ ਵੀ ਟਰੈਕਟਰ ਲੈ ਕੇ ਖੇਤੀ ਕਰਨੀ ਸ਼ੁਰੂ ਕੀਤੀ। ਉਹਦੇ ਨਾਲ ਇਹ ਨੁਕਸਾਨ ਹੋਇਆ ਕਿ ਜਿਹੜਾ ਜਿਹੜਾ ਕਿਸਾਨੀ ਸੀ, ਉਹਦੇ ਨਾਲ ਉਹ ਕਰਜ਼ਾਈ ਹੋਈ। ਉਹਨਾਂ ਸਿਰ ਫਿਰ ਕਰਜ਼ਾ ਸ਼ੁਰੂ ਹੋ ਗਿਆ, ਉਹਨਾਂ ਦੀਆਂ ਲਿਮਟਾਂ ਬਣਨੀਆਂ ਸ਼ੁਰੂ ਹੋ ਗਈਆਂ। ਲਿਮਟਾਂ ਬਣ ਕੇ ਵੱਡੇ ਵੱਡੇ ਲੋਨ ਲੈਣੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਜੀਰੀ ਦੀ ਫਸਲ ਸੀ ਜਿਹੜੀ, ਜੀਰੀ ਦੀ ਫਸਲ ਨੇ ਵੀ ਉਹਦੇ ਨਾਲ, ਜੀਰੀ ਦੀ ਫਸਲ ਨਾਲ ਬਹੁਤ ਸਾਰੀਆਂ ਦਵਾਈਆਂ, ਸਪਰੇਅ ਸੀ, ਜਿਹੜੇ ਹੋਰ ਮਤਲਬ ਖਾਦ ਆ, ਉਹਦੇ ਧਰਤੀ ਦੇ ਵਿੱਚ ਜ਼ਿਆਦਾ ਪੈਣ ਲੱਗੀ। ਉਹਦੇ ਨਾਲ ਵੀ ਜਿਹੜਾ ਸਾਡਾ ਵਾਤਾਵਰਨ ਵੀ ਖਰਾਬ ਹੋਇਆ। ਉਹਦੇ ਨਾਲ ਸਾਡਾ ਜਿਹੜਾ ਜਿਹੜੀ ਉਪਜਾਊ ਤਾਂ ਜ਼ਰੂਰ ਸਾਡੀ ਜਿਹੜੀ ਹੈਗੀ ਆ ਆਰਥਿਕਤਾ ਨੂੰ ਥੋੜ੍ਹਾ ਜਿਹਾ ਫਰਕ ਪਿਆ, ਪਰ ਜਿਹਨੇ ਸਾਡੇ ਇੱਥੇ ਉਹ ਜਿਹੜੇ ਸਾਡੇ ਕੁਦਰਤੀ ਜਿਹੜੇ ਸਾ ਸਾਡੇ ਸੋਮੇ ਸੀ, ਜਿਹੜੇ ਕੁਦਰਤੀ ਸਾਧਨ ਸੀ, ਜਿਨ੍ਹਾਂ ਨਾਲ ਅਸੀਂ ਖੇਤੀ ਕਰਦੇ ਸੀ, ਰਵਾਇਤੀ ਖੇਤੀ ਸੀ ਜਿਹੜੀ, ਉਹ ਖਤਮ ਹੋ ਗਈ। ਉਸ ਤੋਂ ਬਾਅਦ ਟਰੈਕਟਰਾਂ ਵਾਲਿਆਂ ਨੇ ਕੀ ਕੀਤਾ, ਟਰੈਕਟਰਾਂ ਨਾਲ ਭਾਵੇਂ ਲੋਕਾਂ ਨੇ ਜ਼ਮੀਨਾਂ ਪੱਧਰੀਆਂ ਕਰਕੇ ਜਿਹੜੀਆਂ ਉੱਚੀਆਂ ਨੀਵੀਆਂ ਜ਼ਮੀਨਾਂ ਸੀਗੀਆਂ ਪੱਧਰੀਆਂ ਜ਼ਰੂਰ ਹੋ ਗਈਆਂ। ਉਸ ਤੋਂ ਬਾਅਦ ਉਹਨਾਂ ਨੇ ਕੰਪਨੀਆਂ ਨੇ ਕਰਿਆ, ਇੱਥੇ ਕੰਬਾਈਨਾਂ ਸ਼ੁਰੂ ਕਰ ਦਿੱਤੀਆਂ। ਕੰਬਾਈਨਾਂ ਨਾਲ ਜੀਰੀ ਹੋਣ ਲੱਗ ਗਈ। ਇੱਥੋਂ ਦੇ ਜਿਹੜੇ ਲੋਕ ਸੀਗੇ, ਜਿਹੜੇ ਜਿਹੜੇ ਹੱਥੀਂ ਕਿਰਤ ਕਰਦੇ ਸੀ, ਆਪਦੇ ਹਲ ਵਾਹੁੰਦੇ ਸੀ, ਹੱਥਾਂ ਨਾਲ ਹਲ ਵਾਹੁੰਦੇ ਸੀ, ਉਹ ਆ ਖੇਤੀ ਕਰਦੇ ਸੀ, ਉਹ ਗੁੱਡਦੇ ਸੀਗੇ, ਉਹ ਆ ਵੀ ਆਪ ਹੀ ਹਲਾਂ ਨਾਲ ਬੀਜਦੇ ਸੀਗੇ। ਕਿਸੇ ਨੂੰ ਮਤਲਬ ਕੋਈ ਜੇ ਸਾਉਣੀ ਦੀ ਫਸਲ ਬੀਜਣੀ ਹੁੰਦੀ ਤਾਂ ਹਲਾਂ ਨਾਲ ਹੀ ਬੀਜੀ ਜਾਂਦੀ, ਹਾੜ੍ਹੀ ਦੀ ਫਸਲ ਵੀ ਹਲਾਂ ਨਾਲ ਬੀਜੀ ਜਾਂਦੀ। ਫਿਰ ਟਰੈਕਟਰਾਂ ਨਾਲ ਉਹ ਜਿਹੜੀ ਫਸਲ ਜਿਹੜੀ ਬੀਜਣੀ ਸ਼ੁਰੂ ਹੋਈ। ਉਹਦੇ ਕਰਕੇ ਪਿੰਡਾਂ ਦੇ ਦੇ ਵਿੱਚ ਆਮ ਤੌਰ 'ਤੇ ਜਿਹੜੇ ਜਿਹੜੇ ਹੋਰ ਸੰਦ ਨੇ, ਜਿਹੜੇ ਲੋਹੇ ਦੇ ਸੰਦ ਨੇ, ਲੋਕਾਂ ਦੇ ਘਰ ਭਰ ਗਏ।
ਘਰ ਭਰਨ ਨਾਲ ਉਹਨਾਂ ਦੇ ਉਹਨਾਂ ਨਾਲ ਜਿਹੜਾ ਸੰਦਾਂ ਨਾਲ ਹੈਗਾ, ਜਿਹੜੀ ਸਾਡੀ ਕਿਸਾਨੀ ਦੇ ਸਿਰ ਜਿਹੜੇ ਵੀ ਕੋਈ ਲੈਣਾ, ਕੋਈ ਟਰੈਕਟਰ ਲੈ ਲਿਆ ਉਹ 'ਤੇ ਵੀ ਲੋਨ ਲੈ ਲਿਆ, ਕਿਸੇ ਨੇ ਇੰਜਣ ਲੈ ਲਿਆ ਉਹ 'ਤੇ ਵੀ ਲੋਨ ਲੈ ਲਿਆ, ਜੇ ਕੋਈ ਹੋਰ ਸਾਧਨ ਜਿਹੜੇ ਸੀਗੇ ਉਹਦੇ ਨਾਲ ਵੀ ਜਿਹੜੇ ਕੋਈ ਲੋਨ ਲੈਣੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਫਿਰ ਜਦੋਂ ਥੋੜ੍ਹੀ ਬਹੁਤੀ ਇਹ ਖੇਤੀ ਦੇ ਜਿਹੜੇ ਇਹ ਉਪਜ ਹੋਣ ਲੱਗ ਗਈ, ਉਸ ਤੋਂ ਬਾਅਦ ਵਿਆਹਾਂ ਦਾ ਕਲਚਰ ਸ਼ੁਰੂ ਹੋ ਗਿਆ। ਪਿੰਡਾਂ ਦੇ ਵਿੱਚ ਪਹਿਲਾਂ ਆਮ ਵਿਆਹ ਜਿਹੜੇ ਹੁੰਦੇ ਸੀਗੇ ਉਹ ਘਰਾਂ ਦੇ ਵਿੱਚ ਹੀ ਹੁੰਦੇ ਸੀ। ਫਿਰ ਹੌਲੀ ਹੌਲੀ ਕੀ ਆ, ਪਿੰਡਾਂ ਦੇ ਵਿੱਚ ਅੱਗੇ ਤਾਂ ਆਮ ਤੌਰ 'ਤੇ ਘਰਾਂ ਦੇ ਵਿੱਚ ਜਾਂ ਧਰਮਸ਼ਾਲਾ ਜਿਹੜੀ ਪਿੰਡ ਹੁੰਦੀ ਉਹਦੇ ਵਿੱਚ ਹੀ ਵਿਆਹ ਹੋ ਜਾਂਦੇ। ਫਿਰ ਪਿੰਡਾਂ ਦੇ ਵਿੱਚ ਜਿਹੜੇ ਵਿੱਚ ਜਾ ਕੇ ਉਹ ਸ਼ਹਿਰਾਂ ਦੇ ਵਿੱਚੋਂ ਜਿਹੜੇ ਸ਼ਹਿਰੀਕਰਨ ਹੈਗਾ, ਉਹਨਾਂ ਨੇ ਕੀ ਆ ਪਿੰਡਾਂ ਦੇ ਵਿੱਚ ਜਾ ਕੇ ਟੈਂਟ ਲਾਉਣੇ ਸ਼ੁਰੂ ਕਰ ਦਿੱਤੇ। ਟੈਂਟਾਂ ਦਾ ਰਿਵਾਜ਼ ਚੱਲ ਪਿਆ। ਉੱਥੇ ਜਾ ਕੇ ਟੇਬਲਾਂ ਦੇ ਉੱਤੇ ਰੋਟੀਆਂ ਖਾਣੀਆਂ ਜਾਂ ਮਤਲਬ ਜਿਹੜਾ ਜਦੋਂ ਕੋਈ ਬਰਾਤ ਆਉਣੀ ਜਾਂ ਕੋਈ ਵਿਆਹ ਹੋਣੇ, ਟੇਬਲ ਕੁਰਸੀਆਂ ਦਾ ਜਿਹੜਾ ਹੈਗਾ ਦੌਰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਫਿਰ ਇੱਥੇ ਹੀ ਨਹੀਂ, ਮਤਲਬ ਜਦੋਂ ਜਿਉਂ-ਜਿਉਂ ਥੋੜ੍ਹਾ ਜਿਹਾ ਪੈਸੇ ਦਾ ਪਸਾਰ ਹੁੰਦਾ ਗਿਆ, ਫਿਰ ਇਹ ਜਿਹੜਾ ਹੈਗਾ ਪੈਲਸ ਕਲਚਰ ਦੇ ਵਿੱਚ ਬਦਲ ਗਿਆ। ਫਿਰ ਇੱਥੇ ਹੀ ਨਹੀਂ, ਫਿਰ ਪੈਲਸ ਕਲਚਰ ਦੇ ਨਾਲ ਹੋਰ ਸਾਰੇ ਮਤਲਬ ਉਹਦੇ ਬਹੁਤ ਸਾਰੇ ਖਰਚੇ ਹੋਏ। ਉਹਦੇ ਵਿੱਚ ਦੇਖੋ ਦੇਖ ਜਿਹੜੇ ਹਰੇਕ ਆਮ ਲੋਕ ਸੀਗੇ ਉਹਨਾਂ ਨੇ ਵੀ ਜਿਹੜਾ ਪੈਲਸਾਂ ਦੇ ਵਿੱਚ ਜਾ ਕੇ ਵਿਆਹ ਕਰਨੇ ਸ਼ੁਰੂ ਹੋ ਗਏ। ਉਦੋਂ ਜਿਹੜੀ ਹੈਗੀ ਆ ਜਿਹੜੀ ਕਿਸਾਨੀ ਵੀ ਅਤੇ ਆਮ ਲੋਕ ਵੀ ਸੀ ਜਿਹੜੇ, ਉਦੋਂ ਉਹਨਾਂ ਸਿਰ ਕਰਜ਼ਾ ਸ਼ੁਰੂ ਹੋ ਗਿਆ। ਪਹਿਲਾਂ ਆਮ ਤੌਰ ਜਿਹੜੇ ਪਿੰਡਾਂ ਦੇ ਲੋਕ ਸੀਗੇ ਉਹ ਕਰਜ਼ਾ ਲੈਣ ਤੋਂ ਡਰਦੇ ਸੀ। ਹਰੇਕ ਬੰਦਾ ਕਹਿੰਦਾ ਸੀ ਯਾਰ ਨਾ ਵੀ ਮੈਂ ਨਹੀਂ ਬੈਂਕ ਦੀ ਕੋਈ ਲਿਮਟ ਬਣਾਉਂਦਾ ਜਾਂ ਮੈਂ ਨਹੀਂ ਕੋਈ ਕੋਈ ਟਰੈਕਟਰ ਲੈਂਦਾ। ਫਿਰ ਉਹਨਾਂ ਨੇ ਬੈ ਬੈਂਕ ਵਾਲਿਆਂ ਨੇ ਇੰਨੀਆਂ ਮਤਲਬ ਪਿੰਡਾਂ ਦੇ ਵਿੱਚ ਇੰਨਾ ਪ੍ਰਚਾਰ ਕੀਤਾ, ਇੰਨਾ ਉਹਨਾਂ ਨੇ ਆਪਣੀਆਂ ਸਹੂਲਤਾਂ ਦੱਸ ਕੇ ਲੋਕਾਂ ਨੂੰ ਜਿਹੜਾ ਵੀ ਬਾਣੀਆਂ ਤੋਂ ਹੁਣ ਤੁਸੀਂ ਵਿਆਜ ਨਾ 'ਤੇ ਪੈਸੇ ਨਾ ਲਓ, ਆੜ੍ਹਤੀਆਂ ਤੋਂ ਪੈਸੇ ਨਾ ਲਓ, ਤਾਂ ਹੁਣ ਤੁਸੀਂ ਬੈਂਕਾਂ ਤੋਂ ਲੋਨ ਲਓ। ਬੈਂਕਾਂ ਤੋਂ ਲੋਨ ਲੈਣ ਨਾਲ ਉਹਨਾਂ ਦੇ ਜਿਹੜੇ ਜਿੱਥੇ ਜਿੱਥੇ ਜਿੱਦਾਂ ਆਪਣਾ ਆੜ੍ਹਤੀਆਂ ਤੋਂ ਪੰਜ ਹਜ਼ਾਰ ਕੋਈ ਦਸ ਹਜ਼ਾਰ ਕੋਈ ਕਈ ਵਾਰੀ ਉਹ ਲਾਲੇ ਜਵਾਬ ਵੀ ਦੇ ਦਿੰਦੇ ਆੜ੍ਹਤੀ ਵੀ ਯਾਰ ਕੋਈ ਨਹੀਂ ਯਾਰ ਸਾਰ ਲਾ ਹਜੇ। ਪਰ ਜਿਹੜੇ ਬੈਂਕਾਂ ਦੇ ਉਹਦੀ ਤੁਰੰਤ ਉਹਨਾਂ ਨੇ ਲਿਮਟਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਤੁਰੰਤ ਉਹਨਾਂ ਨੇ ਲੋਨ ਦੇਣੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਜਿਹੜੀ ਕਿਸਾਨੀ ਆ ਉਹ ਬਹੁਤ ਜ਼ਿਆਦਾ ਜਿਹੜੀ ਕਰਜ਼ੇ ਦੇ ਵਿੱਚ, ਇਹਦਾ ਕਾਰਨ ਆ ਜਿਹੜਾ ਕਿਸਾਨੀ ਦਾ ਕਰਜ਼ੇ ਦੇ ਵਿੱਚ ਡੁੱਬਣ ਦਾ ਕਾਰਨ ਬੈਂਕਾਂ ਦਾ ਜਿਹੜਾ ਵੀ ਸਧਾਰਨ ਆਮ ਤੌਰ 'ਤੇ ਲੋਕਾਂ ਨੂੰ ਜਿਹੜਾ ਲੋਨ ਆ ਉਹਦੇ ਨਾਲ ਜਿਹੜਾ ਹੈਗਾ ਇਹ ਕਰਜ਼ਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਹੋਰ ਇੱਦੋਂ ਵੀ ਹੋਰ ਬਹੁਤ ਸਾਰੀਆਂ ਤਬਦੀਲੀਆਂ ਜਿਹੜੀਆਂ ਆਈਆਂ, ਉਹਦੇ ਨਾਲ ਇਹ ਹੋਇਆ ਕਿ ਜਿਵੇਂ ਹੁਣ ਪਹਿਲਾਂ ਵਾਲੇ ਸਮੇਂ ਦੇ ਵਿੱਚ ਤਾਂ ਰੋਟੀ ਆ ਜਿਹੜੀ ਆਮ ਬੰਦਾ ਸਧਾਰਨ ਤੌਰ 'ਤੇ ਘਰੇ ਰੋਟੀ ਖਾ ਲੈਂਦਾ, ਘਰੇ ਬਣਦੀ ਜਿਹੋ ਜਿਹਾ ਹੁੰਦਾ ਖਾ ਲੈਂਦਾ। ਬੱਚਿਆਂ ਨੂੰ ਵੀ ਉਹੋ ਜਿਹੀਆਂ ਆਦਤਾਂ ਪੈ ਜਾਂਦੀਆਂ ਸੀ, ਜੋ ਮਤਲਬ ਹਰ ਪਰਿਵਾਰ ਦੇ ਵਿੱਚ ਰੋਟੀ ਬਣਦੀ, ਦੁੱਧ ਦਹੀਂ ਹੁੰਦਾ, ਰੋਟੀ ਖਾ ਲੈਂਦੇ। ਹੁਣ ਜੇ ਕਿਸੇ ਦੇ ਫਰਜ਼ ਕਰੋ ਕੋਈ ਨਹੀਂ ਘਰੇ ਕੋਈ ਰੋਟੀ ਬਣਦੀ, ਫਟਾਫਟ ਜਾਓ ਰੈਸਟੋਰੈਂਟ 'ਚੋਂ ਕੋਈ ਸਬਜ਼ੀ ਫੜ ਲਿਆਓ, ਦਾਲ ਸਬਜ਼ੀ ਫੜ ਲਿਆਓ ਜਾਂ ਹੋਰ ਹੈ। ਉਹ ਇਸ ਤਰੀਕੇ ਨਾਲ ਅਸੀਂ ਜਿਹੜੇ ਆਪਦਾ ਘਰ ਦੀ ਜਿਹੜੀ ਸਾਡੀ ਉਹ ਸੀਗੀ, ਘਰ ਦੇ ਵਿੱਚ ਖਾਣਾ ਬਣਦਾ ਸੀ, ਉਹ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਹੌਲੀ ਹੌਲੀ ਅਸੀਂ ਉਸ ਕਲਚਰ ਨੂੰ ਅਪਣਾਉਣ ਲੱਗ ਗਏ ਜਿਹੜੇ ਕਲਚਰ ਦੀ ਸਾਨੂੰ ਲੋੜ ਨਹੀਂ ਸੀਗੀ। ਉਹ ਹੁਣ ਉਹਦੇ ਨਾਲ ਸਾਨੂੰ ਬਿਮਾਰੀਆਂ ਜਿਹੜੀਆਂ ਪਤਾ ਨਹੀਂ ਉਹ ਕਿਹੋ ਜਿਹੀ ਬਣਦੀ ਆ, ਕਿਹੋ ਜਿਹੇ ਉਹਦੇ 'ਚ ਕੋਈ ਉਹਦੇ 'ਚ ਕੈਮੀਕਲ ਪਾਉਂਦੇ ਨੇ ਜਿਹੜੇ ਮਤਲਬ ਵੀ ਉਹਨਾਂ ਉਹ ਛੇਤੀ ਖਰਾਬ ਨਹੀਂ ਹੁੰਦਾ ਖਾਣਾ, ਜਾਂ ਕੋਈ ਫਲ ਵੀ ਜਿਹੜੇ ਕੋਈ ਆਉਂਦੇ ਨੇ ਉਹ ਵੀ ਕੋਈ ਕੈਮੀਕਲ ਲੱਗ ਲੱਗ ਕੇ ਬਣਦੇ ਨੇ। ਹੋਰ ਜਿਹੜੀਆਂ ਮਤਲਬ ਕੋਈ ਸਬਜ਼ੀਆਂ ਬਣਦੀਆਂ ਨੇ ਉਹ ਵੀ ਮਤਲਬ ਕੈਮੀਕਲਾਂ ਨਾਲ ਹੀ ਉਹ ਬਣਦੀਆਂ ਨੇ। ਕਿੱਥੇ ਮਤਲਬ ਆਪਣੇ ਹੱਥਾਂ ਨਾਲ ਜਿਹੜੀਆਂ ਮਾਵਾਂ ਸੀਗੀਆਂ ਜਾਂ ਸਾਡੇ ਪਰਿਵਾਰ ਦੀਆਂ ਜਿਹੜੀਆਂ ਬਜ਼ੁਰਗ ਮਾਵਾਂ ਸੀ ਜਾਂ ਸਾਡੀਆਂ ਭੈਣਾਂ ਸੀ, ਸਾਡੀਆਂ ਚਾਚੀਆਂ ਤਾਈਆਂ ਸੀ, ਉਹ ਸਾਨੂੰ ਵਧੀਆ ਘਰੇ ਆਏ, ਉਹਨਾਂ ਨੂੰ ਐਂ ਹੁੰਦਾ ਸੀ ਵੀ ਅੱਜ ਜਿਹੜੀ ਰੋਟੀ ਆ ਬੜੇ ਪ੍ਰੇਮ ਨਾਲ ਜਿਹੜੀ ਉਹ ਭਾਵੇਂ ਸਧਾਰਨ ਮਤਲਬ ਰੋਟੀ ਬਣਾਈ ਜਾਂਦੀ ਸੀ, ਖਾਣਾ ਬਣਾਇਆ ਜਾਂਦਾ ਸੀ, ਉਹ ਬੜੇ ਵਧੀਆ ਉਹ ਖਾਣਾ ਵੀ ਤਾਂ ਉਹਦੇ ਨਾਲ ਅਸੀਂ ਤੰਦਰੁਸਤ ਵੀ ਰਹਿੰਦੇ ਸੀ ਅਤੇ ਉਹ ਸਾਡਾ ਜਿਹੜਾ ਖਾਣਾ ਸੀ ਸਾਨੂੰ ਕਿਸੇ ਬਿਮਾਰੀਆਂ ਤੋਂ ਵੀ ਬਚਾਉਂਦਾ ਸੀ। ਹੁਣ ਉਦੋਂ ਵੀ ਗਾਹਾਂ ਮਤਲਬ ਇੱਥੋਂ ਕੀ ਇੱਥੇ ਤੱਕ ਵੀ ਅਸੀਂ ਨਹੀਂ ਖੜ੍ਹੇ। ਹੁਣ ਤਾਂ ਇਹ ਚੱਲ ਪਿਆ ਵੀ ਹੁਣ ਤਾਂ ਫੋਨ ਕਰਦੇ ਨੇ ਵੀ ਰੋਟੀ ਆ ਗਈ ਜਾਂ ਆਹ ਆ ਗਿਆ, ਜਿਹੜਾ ਵੀ ਕੋਈ ਪਤਾ ਨਹੀਂ ਹੁਣ ਜਮੈਟੋ ਚੱਲ ਪਿਆ, ਕੋਈ ਹੋਰ ਚੱਲ ਪਿਆ, ਫੋਨ 'ਤੇ ਹੀ। ਹੁਣ ਤਾਂ ਹੁਣ ਤੁਸੀਂ ਇਹ ਸੋਚਦੇ ਨੇ ਵੀ ਸਾਨੂੰ ਵੀ ਹੁਣ ਜਿਹੜਾ ਖਾਣਾ ਘਰੇ ਬਣਾਉਣਾ ਹੀ ਨਾ ਪਵੇ। ਮੈਨੂੰ ਲੱਗਦੀ ਹੈ ਵੀ ਇਹ ਜਿਹੜਾ ਜ਼ਿਆਦਾ ਪੜ੍ਹੇ ਲਿਖਿਆ ਨੇ, ਮੈਨੂੰ ਲੱਗਦਾ ਵੀ ਸਾਡਾ ਜਿਹੜਾ ਸਾਡਾ ਕਲਚਰ ਹੈ, ਉਹਨਾਂ ਨੇ ਜ਼ਿਆਦਾ ਇਸ ਕਲਚਰ ਨੂੰ ਜ਼ਿਆਦਾ ਨੁਕਸਾਨ ਪਹੁੰਚਾਇਆ। ਉਹ ਆਏਂ ਆ ਸ਼ਹਿਰੀਕਰਨ ਆ ਜਿਹੜਾ, ਸ਼ਹਿਰੀਕਰਨ ਨੇ ਸਾਡਾ ਇੰਨਾ ਨੁਕਸਾਨ ਕੀਤਾ। ਜਿਹੜੀ ਮੰਡੀ ਆ, ਮੰਡੀ ਨੇ ਸਾਡਾ ਜਿਹੜਾ ਹੈਗਾ ਉਹ ਸਾਡੀ ਸ਼ਾਂਤੀ ਵੀ ਖੋਹ ਲਈ, ਸਾਡਾ ਸਾਰਾ ਕੁਝ ਆ ਜਿਹੜਾ ਮੰਡੀ ਨੇ ਉਹ ਸਾਤੋਂ ਖੋਹ ਲਿਆ। ਹੁਣ ਜੇ ਕੋਈ ਕਿੱਟੀ ਪਾਰਟੀ ਕਰਦਾ ਕੋਈ ਕੋਈ ਜਾਂ ਕੋਈ ਹੋਰ ਕੋਈ ਅੱਗੇ ਦੋਸਤ ਮਿੱਤਰ ਹੁੰਦੇ, ਉਹ ਇਕੱਠੇ ਬੈਠ ਕੇ ਜਾਂ ਕੋਈ ਘਰੇ ਬੈਠ ਕੇ ਜਾਂ ਕੋਈ ਮਤਲਬ ਜੇ ਬਹਿੰਦੇ ਸੀ ਤਾਂ ਘਰੇ ਕੋਈ ਖਾਣਾ ਖਾਂਦੇ ਜਾਂ ਕੋਈ ਕਿਤੇ ਪੈਗ ਸੈਗ ਵੀ ਲਾਉਂਦੇ, ਤਾਂ ਉਹ ਜੇ ਕੋਈ ਨਾ ਪਰਿਵਾਰ 'ਚ ਜੇ ਇਕੱਠੇ ਬੈਠ ਕੇ ਉਹਨਾਂ ਮਤਲਬ ਉਹਨਾਂ ਦਾ ਦੁੱਖ ਸੁੱਖ ਵੀ ਹੋ ਜਾਂਦਾ ਸੀ, ਉਹ ਗੱਲਾਂ ਵੀ ਕਰਦੇ ਸੀ। ਹੁਣ ਤਾਂ ਪਤਾ ਹੀ ਨਹੀਂ ਲੱਗਦਾ ਵੀ ਅੱਜ ਕਿਹੜੇ ਰੈਸਟੋਰੈਂਟ ਜਾਣਾ, ਕਿਹੜੇ ਮਤਲਬ ਉਹ ਮਹਿੰਗੇ ਕਲਚਰ ਨੇ। ਅਸੀਂ ਨਾ ਜਿਹੜੇ ਦੇਖੋ ਦੇਖੀ ਸਾਡੀ ਨੌਜਵਾਨੀ ਆ, ਉਹਨਾਂ ਨੂੰ ਇੱਕ ਤਾਂ ਉਹਨਾਂ ਤੋਂ ਜਿਹੜਾ ਕੰਮ ਖੋਹ ਲਿਆ। ਇੱਕ ਜਿਵੇਂ ਅੱਗੇ ਜਿਹੜੀ ਸਾਡੀ ਖੇਤੀ ਸੀਗੀ, ਖੇਤੀ ਦੇ ਨਾਲ ਅਸੀਂ ਕੰਮ ਕਰਦੇ, ਕੰਮ ਕਰਕੇ ਹਰ ਜਿਹੜਾ ਕੋਈ ਨੌਜਵਾਨ ਸੀਗਾ ਉਹਨੂੰ ਨਾ ਜਿਹੜਾ ਉਹਨਾਂ ਦੇ ਵੱਡੇ ਬਜ਼ੁਰਗ ਸੀ ਉਹਨੂੰ ਕੋਈ ਕੰਮ ਲਾਉਂਦੇ, ਲੈ ਵੀ ਤੈਂ ਮੱਝਾਂ ਸਾਂਭਣੀਆਂ ਨੇ, ਤੈਂ ਆਹ ਆਹ ਮਤਲਬ ਪਸ਼ੂਆਂ ਨੂੰ ਪਾਣੀ ਪਿਲਾਉਣਾ, ਜਾਂ ਤੈਂ ਧਾਰਾਂ ਕੱਢਣੀਆਂ ਨੇ, ਜਾਂ ਤੂੰ ਖੇਤ ਆਹ ਕੰਮ ਕਰਕੇ ਆਉਣਾ, ਤਾਂ ਜਾਂ ਤੂੰ ਉੱਥੇ ਜਿਹੜੇ ਕੋਈ ਕੰਮ ਕਰਦੇ ਨੇ ਉਹਨਾਂ ਦੀ ਰੋਟੀ ਲੈ ਕੇ ਜਾਣੀ। ਜੇ ਕੋਈ ਪੜ੍ਹਦੇ ਵੀ ਸੀ ਤਾਂ ਉਹਨਾਂ ਨੂੰ ਵੀ ਉਹ ਕੰਮ ਦਿੱਤੇ ਜਾਂਦੇ ਸੀ। ਹੁਣ ਹੁਣ ਇਹ ਨਹੀਂ ਹੈ, ਹੁਣ ਤਾਂ ਤੂੰ ਇਹ ਕਹਿੰਦੇ ਨੇ ਵੀ ਤੂੰ ਜਾਂ ਭਾਵੇਂ ਉਹ ਉੱਥੇ ਕੁਛ ਪੜ੍ਹ ਕੇ ਨਾ ਹੋਵੇ, ਪਤਾ ਨਹੀਂ ਉਹਦੇ ਕੋਲ ਡਿਗਰੀਆਂ ਦਾ ਲੱਗਦਾ ਵੀ ਡਿਗਰੀਆਂ ਦੀ ਤਾਂ ਮਤਲਬ ਤਾਦਾਦ ਵੱਧਦੀ ਜਾਂਦੀ ਆ, ਪਰ ਉਹਨਾਂ ਦੇ ਵਿੱਚ ਜਿਹੜੀ ਇਨਸਾਨੀਅਤ ਦੀ ਕੁਆਲਿਟੀ ਆ ਜਿਹੜੀ ਉਹ ਕਿਤੇ ਨਜ਼ਰ ਨਹੀਂ ਆਉਂਦੀ। ਹੁਣ ਨਾ ਕਿਸੇ ਨੂੰ ਕੋਈ ਰਿਸ਼ਤੇ ਨਾਤਿਆਂ ਦਾ ਕੋਈ ਰਿਹਾ, ਨਾ ਕੋਈ ਆਪਸ ਵਿੱਚ ਕੋਈ ਪ੍ਰੇਮ ਦਾ ਪ ਕਰਨ ਦਾ ਪਤਾ, ਨਾ ਕੋਈ ਉਹਨਾਂ ਨੂੰ ਆਪਸ ਕੋਈ ਸਾਂਝਾਂ ਉਹਨਾਂ ਦੀਆਂ ਨੇ, ਨਾ ਉਹਨਾਂ ਦਾ ਕੋਈ ਇਹੋ ਜਿਹਾ ਕੋਈ ਮਤਲਬ ਉਹਨਾਂ ਦਾ ਵਿਵਹਾਰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੈਨੂੰ ਲੱਗਦਾ ਵੀ ਇਹ ਗੁੰਝਲਦਾਰ ਹੁੰਦਾ ਜਾਂਦਾ। ਇਹ ਸਮਾਂ ਸਾਡਾ ਜਿਹੜਾ ਹੈਗਾ, ਇਹ ਅਸੀਂ ਸਹਿਜ ਤੋਂ ਜਿਹੜੇ ਅਸਹਿਜ ਆ ਇਸੇ ਕਰਕੇ ਹੋਏ ਆ ਕਿ ਅਸੀਂ ਜਿਹੜੇ ਆਪਣੇ ਪੁਰਾਤਨ ਸਾਡਾ ਸਾਡੀਆਂ ਜਿਹੜੀਆਂ ਸਾਡੀਆਂ ਕਦਰਾਂ ਕੀਮਤਾਂ ਸੀਆਂ, ਜਿਹੜਾ ਸਾਡਾ ਵਿਰਸਾ ਸੀਗਾ, ਉਹ ਤੋਂ ਅਸੀਂ ਦੂ ਦੂਰ ਹੋ ਗਏ। ਸਾਤੋਂ ਇਹ ਕੰਮ ਨੇ ਜਿਹੜੇ ਐ ਨਹੀਂ ਹੈਗਾ ਵੀ ਕੋਈ ਵੀ ਇੱਕ ਲੱਖ ਦੀ ਖੋਹ ਲਏ, ਇਹ ਕੰਮ ਨਾ ਇੱਕ ਮਤਲਬ ਇੱਕ ਲੰਮੀ ਸਾਜ਼ਿਸ਼ ਦੇ ਅਧੀਨ ਜਿਵੇਂ ਪੰਜਾਬ ਦੇ ਵਿੱਚ ਨਾ ਮਤਲਬ ਇਹ ਇਹਨੂੰ ਇੱਕ ਨਜ਼ਰ ਲੱਗ ਗਈ ਹੁੰਦੀ ਆ। ਹੌਲੀ ਹੌਲੀ ਉਸੇ ਤਰੀਕੇ ਨਾਲ ਨਾ ਇਹ ਇਹਦੇ ਹੱਥੋਂ ਬਹੁਤ ਕੁਝ ਆ ਜਿਹੜਾ ਜਿਹੜਾ ਪੰਜਾਬ ਸਾਡਾ ਸੀ, ਇਹਨੂੰ ਕਹਿੰਦੇ ਸੀ ਫੁੱਲਾਂ ਵਿੱਚੋਂ ਫੁੱਲ ਗੁਲਾਬ ਨਹੀਂ ਸਹੀਓ ਅਤੇ ਮੇਰਾ ਵਸਦਾ ਰਹੇ ਦੇਸ਼ ਪੰਜਾਬ ਨੀ ਕੁੜੀਓ। ਉਹ ਜਿਹੜਾ ਸਾਡਾ ਦੇਸ਼ ਪੰਜਾਬ ਆ, ਮੈਨੂੰ ਲੱਗਦਾ ਵੀ ਜਿੱਥੇ ਐ ਦੁੱਧ ਘਿਓ ਦੀਆਂ ਨਦੀਆਂ ਚੱਲ, ਐ ਕਹਿੰਦੇ ਸੀ ਵੀ ਰੱਜ ਕੇ ਇੱਥੇ ਮਤਲਬ ਜਿਹਦੇ ਮਰਜ਼ੀ ਘਰੇ ਜਾ ਕੇ ਦੁੱਧ ਪੀਓ, ਘਿਓ ਖਾਓ। ਹੁਣ ਮੈਨੂੰ ਲੱਗਦਾ ਕਿਸੇ ਦੇ ਘਰੇ ਚਾਹ ਨੂੰ ਦੁੱਧ ਨਹੀਂ ਹੈ, ਮੱਝਾਂ ਨਹੀਂ ਹੈ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕੋਈ ਗਊ ਨਹੀਂ ਹੈ। ਅੱਗੇ ਖੇਤੀ ਦੇ ਨਾਲ ਜਿਹੜਾ ਵੀ ਘ- ਘਰ ਕੋਈ ਖੇਤੀ ਕਰਦਾ ਹੁੰਦਾ ਜਾਂ ਆਮ ਕੋਈ ਮਨੁੱਖ ਹੁੰਦਾ, ਉਹਦੇ ਹਰੇਕ ਦੇ ਘਰੇ ਕੋਈ ਮੱਝ ਰੱਖੀ ਹੁੰਦੀ, ਕੋਈ ਗਾਂ ਰੱਖੀ ਹੁੰਦੀ, ਉਹ ਤੰਦਰੁਸਤ ਰਹਿੰਦੇ, ਉਹ ਉਹਨਾਂ ਨੂੰ ਕਿਸੇ ਦੁੱਧ ਲਿਆਉਣ ਦੀ ਲੋੜ ਨਹੀਂ ਸੀ। ਹੁਣ ਪਤਾ ਨਹੀਂ ਕਿੰਨਾ ਬਣਾਵਟੀ ਦੁੱਧ ਚੱਲ ਪਿਆ, ਬਣਾਵਟੀ ਚੀਜ਼ਾਂ ਚੱਲ ਪਈਆਂ, ਬਣਾਵਟੀ ਖਾਣੇ ਚੱਲ ਪਏ। ਬਹੁਤ ਕੁਝ ਅਜਿਹਾ ਅਜਿਹਾ ਲੱਗ ਰਿਹਾ ਜਿਵੇਂ ਮਨੁੱਖ ਦੀ ਜ਼ਿੰਦਗੀ ਵੀ ਜਿਹੜੀ ਹੈ ਉਹ ਵੀ ਬਣਾਵਟੀ ਹੋ ਗਈ ਹੋਵੇ। ਅੱਗੇ ਜਦੋਂ ਕੱਪੜੇ ਸੀਗੇ ਜਿਹੜੇ ਸਧਾਰਨ ਕੱਪੜੇ ਹੁੰਦੇ, ਇੱਕ ਦੋ ਮਤਲਬ ਸੂਟ ਹੁੰਦੇ ਜਾਂ ਕੋਈ ਕੋਈ ਕੰਮ ਕਰਨ ਵਾਲਾ ਹੁੰਦਾ ਜਾਂ ਕੋਈ ਜਾਣ ਆਉਣ ਵਾਲਾ ਹੁੰਦਾ। ਹੁਣ ਪਤਾ ਨਹੀਂ ਅਸੀਂ ਜਿਹੜੇ ਕਿੰਨੇ ਕੁ ਕੱਪੜੇ ਬ੍ਰਾਂਡਡ ਕੱਪੜੇ ਪਾ ਕੇ ਹਜ਼ਾਰਾਂ ਦੇ, ਮਤਲਬ ਹਰੇਕ ਮਤਲਬ ਜੇ ਕਿਸੇ ਨੌਜਵਾਨ ਹੋਊਗਾ, ਮੈਨੂੰ ਲੱਗਦਾ ਕੋਲੇ ਪੰਜ ਦਸ ਦਸ ਹਜ਼ਾਰ ਦੇ, ਵੀਹ ਵੀਹ ਹਜ਼ਾਰ ਦੇ ਕੱਪੜੇ ਹੋਣਗੇ। ਇਹ ਜਿਹੜੀ ਸਧਾਰਨਤਾ ਸੀਗੀ ਸਾਡੀ, ਸਹਿਜ ਸੀਗਾ, ਉਹਦੇ ਨਾਲ ਅਸੀਂ ਸਿਹਤ ਸਿਹਤ ਦੇ ਤੌਰ 'ਤੇ ਵੀ ਤੰਦ ਤੰਦਰੁਸਤ ਸੀਗੇ, ਅਸੀਂ ਜਿਹੜੇ ਆਰਥਿਕ ਤੌਰ 'ਤੇ ਵੀ ਠੀਕ ਸੀਗੇ। ਜਿਹੜੇ ਲੋਕਾਂ ਸਿਰ ਉਹਨਾਂ ਸਿਰ ਕੋਈ ਬਹੁਤਾ ਉਹ ਕਰਜ਼ਈ ਵੀ ਨਹੀਂ ਸੀ, ਉਹਨਾਂ ਦਾ ਜਿਹੜਾ ਜੀਵਨ ਸੀਗਾ ਉਹ ਮਤਲਬ ਕੋਈ ਬਹੁਤਾ ਇੰਨਾ ਉਹਨਾਂ ਦੇ ਸਮੱਸਿਆਵਾਂ ਵੀ ਨਹੀਂ ਆਉਂਦੀਆਂ ਸੀ। ਜੇ ਕੋਈ ਹੁੰਦੀ ਸੀ, ਕੋਈ ਮਾੜੀ ਮੋਟੀ ਕੋਈ ਮੁਸ਼ਕਲ ਹੁੰਦੀ ਸੀ, ਉਹ ਰਲ ਮਿਲ ਕੇ ਆਪ ਆਪਸ ਦੇ ਵਿੱਚ ਉਹ ਹੱਲ ਕਰ ਲੈਂਦੇ ਸੀ। ਸੋ ਜਿਹੜਾ ਇਹ ਅੱਜ ਅੱਜ ਦਾ ਜਿਹੜਾ ਸਮਾਂ ਹੈਗਾ, ਇਹਦੇ ਵਿੱਚ ਸਾਨੂੰ ਉਹ ਝਾਕਣ ਦੀ ਲੋੜ ਆ, ਸਾਨੂੰ ਉਹ ਕਦਰਾਂ ਕੀਮਤਾਂ ਨੂੰ ਖੰਗਾਲਣ ਦੀ ਲੋੜ ਆ ਜਿੱਥੋਂ ਅਸੀਂ ਤੁਰੇ ਸੀ। ਅਸੀਂ ਤਾਂ ਪੈਦਲ ਤੁਰਦੇ ਸੀ, ਅਸੀਂ ਤਾਂ ਸਾਡੇ ਮਾਰੂਥਲ ਹੁੰਦਾ ਸੀ, ਸਾਡੇ ਉਹ ਬੇਰੀਆਂ ਹੁੰਦੀਆਂ ਸੀ, ਸਾਡੇ ਉਹ ਟਾਹਲੀਆਂ ਹੁੰਦੀਆਂ ਸੀ, ਸਾਡੇ ਤੂਤ ਹੁੰਦੇ ਸੀ, ਸਾਡੇ ਨਿੰਮਾਂ ਹੁੰਦੀਆਂ ਸੀ, ਸਾਡੇ ਉਹ ਬਰੋਟੇ ਹੁੰਦੇ ਸੀ, ਸਾਡੇ ਉੱਥੇ ਜਿਹੜੇ ਤੂਤ ਸੀ ਉਹਨਾਂ ਦੇ ਤੂਤੀਆਂ ਲੱਗਦੀਆਂ ਸੀ, ਜਾਂ ਸਾਡੇ ਕੋਈ ਫਲਦਾਰ ਜਿਹੜੇ ਕੋਈ ਖੇਤਾਂ ਬੰਨਿਆਂ 'ਤੇ ਜਿੱਥੇ ਮਰਜ਼ੀ ਕੋਈ ਤੋੜ ਕੇ ਕੋਈ ਉੱਥੋਂ ਖਾ ਲੈਂਦਾ। ਪਰ ਹੁਣ ਅਸੀਂ ਜੇ ਕੋਈ ਮਤਲਬ ਸਬਜ਼ੀ ਵੀ ਲੈਣ ਆਉਣੀ ਆ ਤਾਂ ਤਾਂ ਬਾਜ਼ਾਰ ਆਉਂਦੇ ਨੇ। ਖੇ ਘਰੇ ਕੋਈ ਪਿੰਡਾਂ ਦੇ ਵਿੱਚ ਕੋਈ ਖੇਤੀ ਨੂੰ ਭਾਵੇਂ ਕੋਈ ਲੋਕ ਕਰਦੇ ਨੇ, ਉਹਨਾਂ ਦੇ ਕਿਸੇ ਦੇ ਕੋਈ ਸਬਜ਼ੀ ਨਹੀਂ ਕੋਈ ਬੀਜਦਾ, ਕੋਈ ਕੋਈ ਉੱਥੇ ਕੋਈ ਫਲਦਾਰ ਬੂਟੇ ਨਹੀਂ ਲਾਉਂਦਾ। ਹੁਣ ਤਾਂ ਜਿਹੜੀ ਐਂ ਆ ਵੀ ਉਹ ਤੱਕ ਇੱਕ ਇੱਕੋ ਹੀ ਨੱਕੇ ਨਾਲ ਹੀ ਭਰ ਜੇ ਸਾਰਾ ਮਤਲਬ ਜਿਹੜਾ ਹੈਗਾ, ਉਹ ਉਸੇ ਕਰਕੇ ਹੀ ਹੈ। ਅਸੀਂ ਮਤਲਬ ਕੰਮ ਕਰਨ ਦਾ ਜਿਹੜਾ ਹੈਗਾ ਭੁੱਲ ਗਏ। ਇਸੇ ਕਰਕੇ ਕੋਈ ਮੋਟਾਪੇ ਦੀਆਂ ਕੋਈ ਦਵਾਈ ਖਾਂਦਾ, ਕੋਈ ਕੋਈ ਤਕੜਾ ਹੋਣ ਦੀ ਦਵਾਈ ਖਾਂਦਾ, ਕੋਈ ਲਿੱਸਾ ਹੋਣ ਦੀ ਦਵਾਈ ਖਾਂਦਾ। ਇਸੇ ਕਰਕੇ ਇਹਨਾਂ ਗੱਲਾਂ ਨੂੰ ਸਾਨੂੰ ਸਮਝਣ ਦੀ ਲੋੜ ਹੈ। ਜੇ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਵਿਚਾਰਾਂਗੇ ਤਾਂ ਜਿਹੜੇ ਸਾਡੇ ਬੱਚੇ ਨੇ ਆਉਣ ਵਾਲੇ, ਸਾਡੀ ਸਾਡੀ ਪਨੀਰੀ ਆ, ਉਹ ਇੱਕ ਬਿਮਾਰ ਮਾਨਸਿਕਤਾ ਵਾਲੀ ਜਿਹੜੀ ਆ ਸਾਡੇ ਜਿਹੜੇ ਬੱਚੇ ਪੈਦਾ ਹੋਣਗੇ। ਹੁਣ ਉਹਦੇ ਪਤਾ ਨਹੀਂ ਕਿੰਨੇ ਕੁ ਟੀਕੇ ਉਹਨਾਂ ਦੇ ਹੁਣ ਜੰਮ ਜਨਮ ਤੋਂ ਹੀ ਉਹਨਾਂ ਦੇ ਲੱਗਦੇ ਨੇ। ਫਿਰ ਜਦੋਂ ਉਹਨਾਂ ਨੇ ਕਿ ਕੋਈ ਵੀਹ ਵੀਹ ਪੰਜਾਹ ਪੰਜਾਹ ਸਾਲਾਂ ਦੇ, ਸੌ ਸੌ ਸਾਲ ਹੋਣਗੇ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਨੇ ਜਿਹੜੀਆਂ ਉਹ ਇੱਥੇ ਨਵੀਆਂ ਤੋਂ ਨਵੀਂ ਇੱਥੋਂ ਜਿਹੜੀ ਬਿਮਾਰੀ ਬਿਮਾਰੀ ਪੈਦਾ ਹੁੰਦੀ ਆ। ਭਾਵੇਂ ਸਾਇੰਸ ਨੇ ਸਾਡਾ ਜੀਵਨ ਸੁਖਾਲਾ ਕੀਤਾ।
ਪਰ ਸਾਇੰਸ ਨੇ ਸਾਨੂੰ ਬਹੁਤ ਕੁਝ ਸਾਤੋਂ ਖੋਹਿਆ ਵੀ ਹੈਗਾ। ਸਾਤੋਂ ਇਹ ਨਹੀਂ ਹੈਗਾ ਕੋਈ ਵਿਕਾਸ ਆ ਜਿਹੜਾ ਉਹ ਇੱਕ ਜੇ ਕੋਈ ਫਰਜ਼ ਕਰੋ ਪੁਲ ਬਣ ਗਏ ਜਾਂ ਸਾਨੂੰ ਕੋਈ ਜਿਹੜੇ ਸਾਧਨ ਬਣ ਗਏ, ਸਾਨੂੰ ਕੋਈ ਹੋਰ ਵਸੀਲੇ ਪੈਦਾ ਹੋ ਗਏ, ਪਰ ਉਹ ਉਹ ਜਿਹੜਾ ਹੈਗਾ ਨਾ ਸਾਡੀ ਜਿਹੜੀ ਸਾਇੰਸ ਆ, ਉਹਨੇ ਸਾਤੋਂ ਸਾਡਾ ਸਹਿਜ ਵੀ ਖੋਹ ਲਿਆ, ਸਾਡੀ ਸ਼ਾਂਤੀ ਖੋਹ ਲਈ, ਸਾਤੋਂ ਜਿਹੜਾ ਸਾਡਾ ਚੈਨ ਖੋਹ ਲਿਆ। ਸਾਨੂੰ ਕੀ ਦਿੱਤਾ? ਸਾਨੂੰ ਟੈਨਸ਼ਨ, ਸਟਰੈਸ। ਅਸੀਂ ਬੈਠੇ ਤਾਂ ਘਰੇ ਹੁੰਦੇ ਹਾਂ, ਇਹ ਨਹੀਂ ਪਤਾ ਅਸੀਂ ਕਿੱਥੇ ਕਿੱਥੇ ਜਾ ਕੇ ਅਸੀਂ ਸੁਪਨਿਆਂ ਦੇ ਹੋਰ ਹੀ ਦੇਸ਼ਾਂ ਦੇ ਵਿੱਚ ਤੁਰੇ ਫਿਰਦੇ ਹਾਂ। ਪਹਿਲਾਂ ਇਹੀ ਸੋਚਦਾ ਜਿਹੜਾ ਕੋਈ ਬੱਚਾ ਪੜ੍ਹਦਾ ਹੈਗਾ, ਉਹਨੂੰ ਪਹਿਲੇ ਸਮਿਆਂ ਦੇ ਵਿੱਚ ਇਹ ਨਹੀਂ ਹੁੰਦਾ ਸੀਗਾ ਵੀ ਯਾਰ ਮੈਂ ਪੜ੍ਹ ਕੇ ਕੋਈ ਮੈਂ ਨੌਕਰੀ ਮਿਲੂ ਜਾਂ ਨਾ ਹੋਰ, ਜਾਂ ਕੋਈ ਮੈਂ ਉਹ ਵੀ ਖੇਤੀ ਕਰ ਲੂੰ ਜਾਂ ਕੋਈ ਘਰ ਦਾ ਕੰਮ ਕਰ ਲੂੰ, ਜੇ ਕੋਈ ਹੋਰ ਆ। ਹੁਣ ਇਹ ਹੈ ਪਹਿਲਾਂ ਹੀ ਉਹਨਾਂ ਦੇ ਇੱਕ ਮਨ ਦੇ ਵਿੱਚ ਹੁੰਦਾ ਯਾਰ ਤੂੰ ਇਹਦਾ ਸੈੱਟ ਕਿਵੇਂ ਹੋਣਗੇ। ਸੈੱਟ ਹੋਣ ਦੇ ਕਾਰਨ ਹੀ ਅਸੀਂ ਮਤਲਬ ਆ ਉਹ ਸਹਿਜ ਅਵਸਥਾ ਜਿਹੜੀ ਸਾਡੀ ਬੱਚਿਆਂ ਨੂੰ ਸੈੱਟ ਕਰਨ ਦੇ ਵਿੱਚ ਜਿਹੜੀ ਆਪਦੀ ਜਿਹੜੀ ਜਿਹੜੀ ਜ਼ਿੰਦਗੀ ਆ ਉਹ ਵੀ ਉਹਨਾਂ ਦੀ ਮੈਨੂੰ ਲੱਗਦਾ ਸਹਿਜ ਹੁੰਦੀ ਜਾਂਦੀ ਆ। ਸੋ ਇਹ ਸਮੇਂ ਨੇ ਚੱਲਦਾ ਰਹਿਣਾ, ਆਪਣੀ ਜ਼ਿੰਦਗੀ ਨੂੰ ਹਮੇਸ਼ਾ ਸਹਿਜ ਅਵਸਥਾ ਵਿੱਚ ਲੈ ਕੇ ਆਈਏ। ਅਸੀਂ ਘਰੇ ਜਿਹੜੇ ਬੱਚਿਆਂ ਨੂੰ ਜਿਹੜੀ ਉਹ ਕਹਿੰਦੇ ਆ ਵੀ ਆ ਪੀਜ਼ਾ, ਬਰਗਰ, ਸਮੋਸੇ, ਉਹ ਟਿੱਕੀਆਂ, ਉਹ ਪਤਾ ਨਹੀਂ ਕੀ ਕੁਛ ਜਿਹੜੇ ਮਤਲਬ ਸਾਨੂੰ ਪਰੋਸੇ ਜਾ ਰਹੇ ਨੇ, ਉਹਨਾਂ ਤੋਂ ਅਸੀਂ ਬਚਾ ਕੇ ਰੱਖੀਏ। ਉਹਨਾਂ ਨੂੰ ਘਰ ਦੇ ਖਾਣਿਆਂ ਦਾ ਸਵਾਦ ਪਾਈਏ, ਉਹਨਾਂ ਨੂੰ ਦੱਸੀਏ ਵੀ ਇਹ ਚੂਰੀ ਕੀ ਹੁੰਦੀ ਹੈ, ਉਹਨਾਂ ਨੂੰ ਦੱਸੀਏ ਆਹ ਅਸੀਂ ਜਿਹੜਾ ਪ੍ਰਸਾਦ ਹੈ ਕਿਵੇਂ ਬਣਦਾ, ਉਹਨਾਂ ਨੂੰ ਦੱਸੀਏ ਸਾਡੇ ਜਿਹੜੀਆਂ ਖਿੱਲਾਂ ਨੇ ਕਿਵੇਂ ਬਣਦੀਆਂ ਨੇ, ਇਹ ਪਿੰਨੀਆਂ ਕਿਵੇਂ ਬਣਦੀਆਂ ਨੇ, ਖੋਏ ਦੀਆਂ ਪਿੰਨੀਆਂ ਅਸੀਂ ਘਰੇ ਬਣਾ ਕੇ ਕਿਉਂ ਨਹੀਂ ਖਾ ਸਕਦੇ। ਅਸੀਂ ਸਾਰਾ ਕੁਝ ਘਰੇ ਖਾ ਸਕਦੇ ਹਾਂ, ਘਰੇ ਬਣਾ ਸਕਦੇ ਹਾਂ, ਰੋਟੀ ਅਸੀਂ ਘਰੇ ਖਾ ਸਕਦੇ ਹਾਂ। ਕਿ ਹਰੇਕ ਪਰਿਵਾਰ ਦੇ ਵਿੱਚ ਇੱਕ ਅੱਧੇ ਜੇ ਕੋਈ ਆ ਜਾਂਦਾ, ਕੋਈ ਦੋਸਤ ਮਿੱਤਰ ਆ ਜਾਂਦਾ, ਹਰੇਕ ਦੇ ਘਰੇ ਇੱਕ ਦੋ ਬੰਦਿਆਂ ਦੀ ਰੋਟੀ ਵੱਧ ਬਣਦੀ। ਹੁਣ ਤਾਂ ਗੈਸ ਦੇ ਉਨਾ ਕੀ ਆਟਾ ਗੁੰਨਦੇ ਨੇ, ਉਨੀ ਕੀ ਰੋਟੀ ਬਣਦੀ ਹੈ ਬਸ। ਹੁਣ ਤਾਂ ਅਸੀਂ ਪਤਾ ਨਹੀਂ, ਮੈਨੂੰ ਲੱਗਦੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਸਾਨੂੰ ਹੁਣ ਕਿਸੇ ਨੂੰ ਆਟਾ ਗੁੰਨਣਾ ਨਹੀਂ ਆਉਂਦਾ। ਉਦੋਂ ਹਰੇਕ ਜਿਹੜੀ ਹੈ ਆਟਾ ਗੁੰਨ ਕੇ ਪਹਿਲਾਂ ਰੱਖਦੇ ਵੀ ਇਹਦੇ 'ਚ ਲੇਸ ਆ ਜੇ ਤਾਂ ਕਿ ਰੋਟੀ ਸਵਾਦ ਲੱਗੇ। ਹੁਣ ਤਾਂ ਆਟਾ ਗੁੰਨੀ ਗੁੰਨਿਆ ਅਤੇ ਨਾਲ ਦੀ ਨਾਲ ਰੋਟੀਆਂ ਬਣਾਈਆਂ ਫੜੀਆਂ ਅਤੇ ਬਸ। ਉਹੋ ਜਿਹੀ ਸਾਡੀ ਜਿਹੜੀ ਹੈਗੀ ਆ ਅਵਸਥਾ, ਜੀਵਨ ਦੀ ਵੀ ਉਹੋ ਜਿਹੀ ਅਵਸਥਾ ਹੋ ਗਈ। ਸੋ ਇਹਨਾਂ ਗੱਲਾਂ ਨੂੰ ਅਸੀਂ ਤਾਂ ਹੀ ਇਹ ਆਉਣ ਵਾਲੇ ਬੱਚਿਆਂ ਨੂੰ ਅਸੀਂ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਬੇਟੀਆਂ ਨੇ ਉਹ ਉਹਨਾਂ 'ਤੇ ਸਾਡੇ ਕੀ ਅਸਰ ਪਊਗਾ, ਇਹ ਗੱਲਾਂ ਨੇ ਜਿਹੜੀਆਂ ਸਾਨੂੰ ਬਹੁਤ ਸੋਚਣ ਦੀ ਲੋੜ ਹੈ। ਔਰ ਸਾਨੂੰ ਉਹ ਪੁਰਾਤਨ ਵਿਰਸਾ, ਉਹ ਸਾਡਾ ਜਿਹੜਾ ਸੱਭਿਆਚਾਰ ਹੈ, ਜਿੱਥੇ ਜਦੋਂ ਤੀਆਂ ਲੱਗਦੀਆਂ ਅਤੇ ਮੇਲੇ ਲੱਗਦੇ, ਅਸੀਂ ਹੱਸਦੇ ਖੇਡਦੇ, ਜਿਹੜੇ ਕੋਈ ਬੋਰੀ ਚੁੱਕਦਾ, ਕੋਈ ਭੱਜਦਾ, ਕੋਈ ਸਵੇਰੇ ਉੱਠ ਕੇ ਪੱਠਿਆਂ ਨੂੰ ਜਾਂਦਾ, ਨਾਲੇ ਭੱਜਿਆ ਜਾਂਦਾ, ਕੋਈ ਤੁਰਿਆ ਜਾਂਦਾ ਅਤੇ ਜਿੱਥੋਂ ਮਰਜ਼ੀ ਕੋਈ ਸਬਜ਼ੀ ਮਤਲਬ ਉਹ ਕਰ ਲੈਂਦਾ। ਉਹ ਗੱਲਾਂ ਨੇ ਜਿਹੜਾ ਸਾਡਾ ਸਹਿਜ ਹੈ, ਜਿਹੜਾ ਅਵਸਥਾ ਜਿਹੜੀ ਹੈਗੀ ਆ, ਇਹਨਾਂ ਗੱਲਾਂ ਨੇ ਖੋਹ ਲਈ। ਅਸੀਂ ਆਪਣੇ ਆਪ ਤੋਂ ਵੀ ਟੁੱਟ ਗਏ, ਅਸੀਂ ਆਪਣੇ ਆਲੇ ਦੁਆਲੇ ਨੂੰ ਵੀ ਟੁੱਟ ਗਏ। ਮੈਨੂੰ ਤਾਂ ਲੱਗਦੀ ਆ ਵੀ ਹੁਣ ਇੰਝ ਲੱਗਦਾ ਵੀ ਅਸੀਂ ਪਰਿਵਾਰ ਦੇ ਵਿੱਚ ਕਮਰਿਆਂ 'ਚ ਵੀ ਬੈਠ ਕੇ ਮੋਬਾਈਲਾਂ ਨੇ ਜਿਹੜੇ ਸਾਡੀ ਮੋਬਾਇਲ ਜਿਹੜੀ ਹੈਗੀ ਆ ਟੈਕਨੋਲੋਜੀ, ਉਹਨੇ ਸਾਨੂੰ ਪਰਿਵਾਰ ਦੇ ਆਪਸ ਜੀਆਂ ਤੋਂ ਵੀ ਤੋੜ ਤੋੜ ਕੇ ਰੱਖ ਦਿੱਤਾ। ਸੋ ਮਿੱਤਰੋ, ਬੇਲੀਓ, ਬੱਚਿਓ, ਭੈਣੋ, ਭਰਾਵੋ, ਹੁਣ ਉਹ ਸਮਾਂ ਮੁੜ ਕੇ ਲਿਆਈਏ।
ਕਿਤੇ ਇਹ ਨਾ ਹੋ ਜੇ ਜਦੋਂ ਨੂੰ ਅਸੀਂ ਕਿਤੇ ਉਹ ਗੱਲਾਂ ਬਾਰੇ ਸੋਚੀਏ, ਸਾਡੇ ਕੋਲੇ ਸਮਾਂ ਉਹ ਸਾਡਾ ਹੱਥ 'ਚ ਹੀ ਨਾ ਰਹੇ, ਸਾਡੇ ਥਾਂ ਅਸੀਂ ਬਹੁਤ ਦੂਰ ਲੰਘ ਜਾਈਏ। ਜਿਹੜੇ ਬਾਹਰਲੇ ਹੋਰ ਕੰਟਰੀ ਨੇ ਉਹ ਸਗੋਂ ਮੈਨੂੰ ਲੱਗਦੀ ਵੀ ਜਿਹੜੇ ਸਾਡਾ ਕਲਚਰ ਹੈ ਉਹਨੂੰ ਅਪਣਾਉਂਦੇ ਜਾ ਰਹੇ ਨੇ, ਅਸੀਂ ਜਿਹੜਾ ਸਾਡਾ ਆਪਦਾ ਕਲਚਰ ਹੈ ਉਹ ਅਸੀਂ ਜਿਹੜਾ ਹੈਗਾ ਛੱਡਦੇ ਜਾ ਰਹੇ ਹਾਂ। ਉਹ ਜਦੋਂ ਜਦੋਂ ਅਸੀਂ ਖੂਹਾਂ ਤੋਂ ਪਾਣੀ ਪੀਂਦੇ ਸੀ, ਕਦੋਂ ਅਸੀਂ ਕੱਸੀਆਂ ਦਾ ਪਾਣੀ ਪੀਂਦੇ ਸੀ, ਕਿੱਥੇ ਸਾਡੀਆਂ ਮੱਝਾਂ ਨਹਾ ਕੇ ਛੱਪੜਾਂ ਦੇ ਵਿੱਚ ਉੱਥੇ ਦੂਰ ਜਿਹੜੀਆਂ ਚਰਾਂਦਾਂ 'ਚ ਚਰਦੀਆਂ ਸੀਗੀਆਂ, ਬੱਕਰੀਆਂ ਵਾਲੇ ਉੱਥੇ ਦੁੱਧ ਜਦੋਂ ਉਹ ਚਰ ਚੁਰ ਕੇ ਆਉਂਦੀਆਂ, ਉਹ ਆਮ ਜਦੋਂ ਕਹਿੰਦੇ ਨਾ ਕਿਸੇ ਦੀਆਂ ਅੱਖਾਂ ਦੁਖਦੀਆਂ ਨਾ, ਉਹ ਨਾ ਮਾਵਾਂ ਸੀ ਜਿਹੜੀਆਂ ਉਹ ਬੱਕਰੀ ਦੇ ਦੁੱਧ ਦੇ ਹੀ ਉਹ ਐਂ ਬੰਨ੍ਹ ਦਿੰਦੀਆਂ ਇੱਥੇ ਅੱਖ ਅੱਖਾਂ 'ਤੇ, ਉਹਦੇ ਨਾਲ ਹੀ ਉਹ ਜਿਹੜੇ ਹੈਗੇ ਸੀ ਉਹ ਉਹ ਠੀਕ ਹੋ ਜਾਂਦੇ। ਹੁਣ ਤਾਂ ਪਤਾ ਨਹੀਂ ਕਿਹੜੇ ਡਾਕਟਰ ਦੇ ਲੈ ਕੇ ਜੇ ਇਹਨੂੰ ਐਂ ਹੋ ਗਿਆ, ਇਹਨੂੰ ਇਨਫੈਕਸ਼ਨ ਹੋ ਗਈ। ਉਦੋਂ ਕੋਈ ਇਨਫੈਕਸ਼ਨ ਇਨਫੂਕਸ਼ਨ ਹੁੰਦੀ ਨਹੀਂ ਸੀਗੀ ਕੋਈ ਜ਼ਿਆਦਾ। ਹੁਣ ਇਸੇ ਕਰਕੇ ਹੀ ਆ ਕਿਉਂਕਿ ਵਾਤਾਵਰਨ ਆ ਜਿਹੜਾ ਅਸੀਂ ਉਹ ਸਾਡੀਆਂ ਦਵਾਈਆਂ ਨੇ, ਜਿਹੜੀਆਂ ਸਾਡੀਆਂ ਸਪਰੇਹਾਂ ਨੇ, ਸਾਡਾ ਜਿਹੜਾ ਵਾਤਾਵਰਨ ਆ, ਜਿਹੜੀ ਹਵਾ ਜਿਹੜੀ ਜਿਹੜੀ ਖਰਾਬ, ਉਹਦੇ ਕਰਕੇ ਜਿਹੜੀਆਂ ਸਾਡੀਆਂ ਅਸੀਂ ਬਿਮਾਰੀਆਂ ਅਤੇ ਸਾਡਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਨਾ ਸੰਭਲੇ ਤਾਂ ਅਜਿਹੇ ਅਸੀਂ ਪਤਾ ਨਹੀਂ ਕਿੰਨੀਆਂ ਕੁ ਹੋਰ ਬਿਮਾਰੀਆਂ ਨੇ। ਆ ਹੁਣ ਪਿੱਛੇ ਜੇ ਉਹ ਲੰਘ ਕੇ ਗਿਆ ਕਰੋਨਾ, ਕਰੋਨਾ ਵੇਲੇ ਜਦੋਂ ਲੋਕ ਘਰਾਂ 'ਚ ਰਹਿੰਦੇ ਸੀਗੇ ਉਦੋਂ ਦੇਖੋ ਕਿੰਨਾ ਇੱਕ ਵਾਰੀ ਵਾਤਾਵਰਨ ਐਂ ਲੱਗ ਰਿਹਾ ਸੀ ਦੂਰ ਦੂਰ, ਐਂ ਜਿਵੇਂ ਧਰਤੀ ਆ ਜਿਹੜੀ ਬਹੁਤ ਐਵੇਂ ਇੱਕ ਸ਼ਾਂਤ ਹੋ ਗਈ ਹੋਵੇ। ਅਤੇ ਹੁਣ ਉਹੋ ਜਿਹੀ ਅਸੀਂ ਮਤਲਬ ਹੈਗਾ ਭੱਜ ਦੌੜ, ਗੱਡੀਆਂ ਕਿੰਨੀਆਂ ਨੇ, ਇੱਕ ਗੱਡੀ ਜਿੱਥੇ ਪਰਿਵਾਰ ਦੇ ਵਿੱਚ ਜਾਂ ਅੱਡੋ ਅੱਡੀ ਅਲੱਗ ਅਲੱਗ ਜਿਹੜੀਆਂ ਹੈਗੀਆਂ ਗੱਡੀਆਂ ਲੈ ਕੇ ਜਾਂਦੇ ਹਾਂ, ਚਾਰ ਚਾਰ ਪੰਜ ਪੰਜ ਸਾਧਨ ਨੇ ਹਰੇਕ ਦੇ ਘਰੇ। ਜੇ ਅਸੀਂ ਦੋ ਦੋ ਇੱਕ ਇੱਕ ਅੱਧਾ ਕਿਲੋਮੀਟਰ ਵੀ ਤੁਰ ਜਾਣਾ ਹੈਗਾ ਤਾਂ ਅਸੀਂ ਮੋਟਰਸਾਈਕਲ ਚੱਕਦੇ ਹਾਂ, ਜੇ ਕਿਤੇ ਉੱਥੇ ਸਰ ਸਕਦਾ ਅਸੀਂ ਤੁਰ ਕੇ ਵੀ ਜਾ ਸਕਦੇ ਹਾਂ। ਜੇ ਸਾਡਾ ਦੋ ਚਾਰ ਕਿੱਲਿਆਂ 'ਤੇ ਖੇਤ ਆ, ਉੱਥੇ ਵੀ ਰੋਟੀ ਲੈ ਕੇ ਜਿਹੜਾ ਕੋਈ ਕੋਈ ਜਾਂਦਾ ਫੜਾਉਣ, ਕੋਈ ਜਾਂਦਾ, ਪਹਿਲੀ ਗੱਲ ਤਾਂ ਕੋਈ ਜਾਂਦਾ ਹੀ ਨਹੀਂ, ਮੋਟਰ ਚਲਾਉਣ ਨਹੀਂ ਜਾਂਦਾ, ਕੋਈ ਜਾਂਦਾ ਹੀ ਨਹੀਂ, ਜੇ ਜਾਂਦਾ ਤਾਂ ਮੋਟਰਸਾਈਕਲ ਲੈ ਕੇ ਜਾਂਦੇ ਨੇ। ਅੱਗੇ ਜੇ ਕੋਈ ਪੱਠੇ ਲਿਆਉਣ ਤਾਂ ਉਹ ਇੱਕ ਮੋਟਰਸਾਈਕਲ ਹੈ ਮਗਰ ਨਵੀਆਂ ਰੇਹੜੀਆਂ ਜਿਹੀਆਂ ਬਣਾ ਲਈਆਂ, ਉਹ 'ਤੇ ਵੀ ਉਹ ਉਹ ਲਿਆਉਂਦੇ ਨੇ। ਅੱਗੇ ਜੇ ਇੱਕ ਅੱਧੀ ਭਰੀ ਉਹਦੇ ਸਿਰ 'ਤੇ ਹੀ ਚੱਕ ਲਿਆਉਂਦੇ, ਜਾਂ ਕੋਈ ਛੋਟਾ ਮੋਟਾ ਕੋਈ ਗੱਡਾ ਹੁੰਦਾ ਜਾਂ ਉਹਦੇ 'ਤੇ ਲੈ ਆਉਂਦੇ। ਹੁਣ ਇਸੇ ਕਰਕੇ ਉਹ ਜਿਹੜੇ ਹੈਗੇ ਨੇ ਸਾਡੇ ਜਿਹੜੇ, ਜੇ ਹੁਣ ਤਾਂ ਕੋਈ ਕਰਜ਼ਾ ਲੈਣ ਵੇਲੇ ਮੈਨੂੰ ਲੱਗਦਾ ਬੈਂਕਾਂ ਨੇ ਜਿਹੜਾ ਜ਼ਿਆਦਾ ਪਿੰਡਾਂ ਦੇ ਵਿੱਚ ਜਾ ਕੇ ਇੰਨਾ ਪ੍ਰਚਾਰ ਕਰਕੇ ਆਪਣੇ ਉਹਨਾਂ ਨੇ ਤਾਂ ਆਪਣਾ ਕੰਪਨੀਆਂ ਨੇ ਤਾਂ ਆਪਣਾ ਮੁਨਾਫਾ ਮੁਨਾਫਾ ਕਮਾਉਣ ਖਾਤਰ ਇਹ ਜਿਹੜਾ ਕੰਮ ਕਰਿਆ ਸੀਗਾ, ਅਤੇ ਉਹਨਾਂ ਨੇ ਬੈਂਕਾਂ ਨੂੰ ਜਿਹੜਾ ਇੰਨੀਆਂ ਸਹੂਲਤਾਂ ਦੇ ਕੇ ਲੋਨ ਹਰੇਕ, ਹੁਣ ਐਂ ਨਹੀਂ ਕਹਿੰਦਾ, ਹੁਣ ਬੈਂਕ ਵਾਲਾ ਹਰੇਕ ਨੂੰ ਕਹਿੰਦੇ ਨੇ ਜਾ ਕੇ ਵੀ ਯਾਰ ਸਾਡਾ ਬੈਂਕ ਵਾਲਾ ਕਹਿੰਦਾ ਵੀ ਤੇਰੀ ਤਿੰਨ ਲੱਖ ਦੀ ਲਿਮਟ ਘੱਟ ਆ ਯਾਰ, ਉਹ ਕਹਿੰਦਾ ਯਾਰ ਥੋੜ੍ਹੀ ਜਿਹਾ ਦਸ ਲੱਖ ਦੀ ਬਣਾ ਲਾ। ਅਸੀਂ ਕਿ ਮੈਂ ਜਦੋਂ ਪਟਵਾਰੀ ਰਿਹਾ, ਮੈਂ ਉਹਨੂੰ ਕਿਹਾ ਵੀ ਯਾਰ ਤੁਹਾਡਾ ਬੈਂਕ ਵਾਲਾ ਤੁਹਾਨੂੰ ਇਹ ਕਿਉਂ ਨਹੀਂ ਕਹਿੰਦਾ ਵੀ ਯਾਰ ਤੇਰੀ ਯਾਰ ਸੱਤ ਲੱਖ ਦੀ ਲਿਮਟ ਆ, ਐਤਕੀ ਤੂੰ ਪੰਜ ਦੀ ਕਰ, ਅਗਲੇ ਵਾਰੀ ਤੂੰ ਤਿੰਨ ਦੀ ਕਰ, ਫਿਰ ਦੋ ਦੀ ਕਰ, ਹੈਂ ਇੱਕ ਦੀ, ਫਿਰ ਇੱਕ ਲੱਖ ਦੀ ਕਰ। ਫਿਰ ਇਹ ਮਤਲਬ ਜਿਹੜਾ ਹੈਗਾ ਇਹ ਵਰਤਾਰਾ ਹੈਗਾ ਜਿਹੜਾ ਮਤਲਬ ਕਿਤੇ ਰੁਕਣਾ ਨਹੀਂ ਹੈਗਾ ਕਿਤੇ ਜਾ ਕੇ। ਜਿਹੜੀਆਂ ਖੁਦਕੁਸ਼ੀਆਂ ਦਾ ਦੌਰ ਚੱਲ ਰਿਹਾ, ਜਿਹੜਾ ਮਤਲਬ ਅਸੀਂ ਆਤਮਿਕ ਤੌਰ 'ਤੇ ਠੀਕ ਨਹੀਂ ਹਾਂ, ਸਟਰੈਸ ਹੈ, ਇਹ ਸਾਡਾ ਕਿਤੇ ਨਾ ਕਿਤੇ ਸਾਡਾ ਆਪਣਾ ਕਸੂਰ ਹੈ। ਇਹ ਅਸੀਂ ਆਪਣੇ ਕਸੂਰ ਨੂੰ ਪਹਿਲਾਂ ਜਿਹੜੀ ਆਪਣੇ ਅੰਦਰ ਝਾਤੀ ਮਾਰੀਏ ਕਿ ਜਿਹੜੇ ਉਹ ਗੱਲਾਂ ਨੇ ਜਿਹੜੀਆਂ ਸਾਨੂੰ ਤਾਂ ਕੰਪਨੀਆਂ ਨੇ ਤਾਂ ਨਫਾ ਕਮਾਉਣ ਖਾਤਰ ਸਾਰਾ ਕੁਝ ਕਰਨਾ, ਅਸੀਂ ਉਹਨਾਂ ਤੋਂ ਕਿਵੇਂ ਬਚਣਾ, ਆਪਣੇ ਆਪ ਨੂੰ ਸੁਚੇਤ ਕਿਵੇਂ ਰੱਖਣਾ। ਅਤੇ ਜ਼ਰੂਰੀ ਨਹੀਂ ਹੈ ਕਿ ਅਸੀਂ ਹਰ ਜਿਹੜਾ ਕੰਮ ਆ ਅਤੇ ਉਹਦੇ ਲਈ ਅਸੀਂ ਬੈਂਕਾਂ ਵੱਲ ਭੱਜੀਏ ਜਾਂ ਕਿਸੇ ਹੋਰ ਮਤਲਬ ਅੱਗੇ ਜੇ ਕੋਈ ਵਸੀਲੇ ਅਪਣਾਈਏ। ਕਈ ਵਾਰੀ ਘਰੇ ਸਰ ਵੀ ਜਾਂਦਾ ਹੁੰਦਾ ਸੀਗਾ ਅਤੇ ਅੱਗੇ ਜਿਵੇਂ ਕੋਈ ਆੜ੍ਹਤੀਏ ਤੋਂ ਕੋਈ ਕੋਈ ਲਿਆਉਂਦਾ ਤਾਂ ਉਹ ਉਹ ਕਦੇ ਛੇ ਮਹੀਨਿਆਂ ਬਾਅਦ ਉਹ ਮੁੜ ਮੜ ਜਾਂਦੇ ਸੀਗੇ, ਜਾਂ ਜਾਂ ਉਹ ਉਨੀ ਕੁ ਫਸਲ ਦੇ ਹਿਸਾਬ ਨਾਲ ਜੇ ਜੇ ਉਹਨਾਂ ਦੀ ਫਸਲ ਹੁੰਦੀ ਜਿੰਨੀ ਕੁ ਫਰਜ਼ ਕਰੋ ਇਹਨਾਂ ਦੇ ਵੀਹ ਹਜ਼ਾਰ ਦੀ ਫਸਲ ਹੁੰਦੀ ਆ ਜਾਂ ਪੰਜਾਹ ਹਜ਼ਾਰ ਦੀ ਫਸਲ ਦੀ, ਉਹਨੂੰ ਪਹਿਲਾਂ ਹੀ ਕਹਿੰਦੇ ਤੂੰ ਯਾਰ ਲਾਣੇਦਾਰਾ ਦੇਖ ਲੈ ਭਾਰ ਨਾ ਹੋ ਜੇ ਕਿਤੇ ਜ਼ਿਆਦੇ। ਉਹ ਬੰਦਾ ਵੀ ਸੋਚਦਾ ਯਾਰ ਕਦੇ ਲਾ ਲਾ ਯਾਰ ਠੀਕ ਹੀ ਕਹਿੰਦਾ। ਮੈਨੂੰ ਐਂ ਲੱਗਦਾ ਵੀ ਬੈਂਕਾਂ ਨੇ ਦੇ ਕੁਛ ਜਿਹੜਾ ਇਹ ਆ ਕਰਜ਼ਾ ਜਿਹੜਾ ਹੈਗਾ ਬੈਂਕਾਂ ਕਰਕੇ ਹੀ ਇਹ ਜ਼ਿਆਦਾ ਹੋਇਆ। ਅਤੇ ਸੋ ਸਹਿਜ ਆ ਜਿਹੜਾ ਉਹ ਤਾਂ ਹੀ ਆਊਗਾ ਜੇ ਅਸੀਂ ਹੱਥੀਂ ਕੰਮ ਕਰੀਏ। ਹੱਥੀਂ ਕੰਮ ਕਰਨ ਦੀ ਜਿਹੜੀ ਜਿਹੜਾ ਹੈਗਾ ਕਿਰਤ ਕਰਨ ਨੂੰ ਵੱਡਾ ਮਤਲਬ ਜਿਹੜਾ ਹੈਗਾ ਮੰਨੀਏ। ਉਹ ਜਿਵੇਂ ਹੱਥਾਂ ਨਾਲ ਜਿਹੜਾ ਅਸੀਂ ਕੰਮ ਕਰ ਸਕਦੇ ਹਾਂ ਉਹਨੂੰ ਜ਼ਰੂਰੀ ਨਹੀਂ ਹੈ ਅਸੀਂ ਉਹ ਮਸ਼ੀਨ ਨਾਲ ਕਰਨਾ। ਇਹ ਜ਼ਰੂਰੀ ਨਹੀਂ ਹੈ ਅਸੀਂ ਉਹ ਉਹਦੇ ਖਾਤਰ ਕੋਈ ਹੋਰ ਮਤਲਬ ਅਸੀਂ ਤਰੱਦਦ ਕਰੀਏ। ਜਿਹੜਾ ਮਤਲਬ ਅਸੀਂ ਹੱਥਾਂ ਨਾਲ ਕੰਮ ਕਰਦੇ ਹਾਂ ਉਹ ਹੱਥਾਂ ਨਾਲ ਕਰੀਏ, ਜਿਹੜਾ ਦਿਮਾਗ ਨਾਲ ਕੰਮ ਕਰਨ ਵਾਲਾ ਦਿਮਾਗ ਨਾਲ ਕਰੀਏ, ਜਿਹੜਾ ਕੰਮ ਕਿਸੇ ਸਾਧਨਾਂ ਨਾਲ ਕਰਨ ਵਾਲਾ ਉਹ ਸਾਧਨ ਨਾਲ ਸਾਧਨਾਂ ਨਾਲ ਕਰੀਏ। ਅਸੀਂ ਸਹਿਜ ਰਹਿ ਕੇ ਜ਼ਿੰਦਗੀ ਦੇ ਵਿੱਚ ਅਸੀਂ ਉਹਨਾਂ ਮਤਲਬ ਨਾ ਦੂਰ ਕੰਪਨੀਆਂ ਦੇ ਜਿਵੇਂ ਦਿਖਾਉਂਦੀਆਂ ਨੇ ਉਹ ਸਬਜ਼ ਬਾਗ ਨੇ ਜਿਹੜੇ, ਉਹ ਨਾ ਦੇਖੀਏ। ਉਹ ਕਹਿੰਦੇ ਨੇ ਵੀ ਲੈ ਤੂੰ ਤਾਂ ਰਾਤ ਆਹ ਕਰ ਦੇਗਾ, ਤੇਰਾ ਤਾਂ ਆਹ ਕੁਛ ਹੋ ਜਾਊਗਾ। ਨਹੀਂ, ਅਸੀਂ ਇਹ ਸੋਚਣਾ ਵੀ ਯਾਰ ਇਹ ਸਾਨੂੰ ਜਿਹੜੀਆਂ ਕੰਪਨੀਆਂ ਨੇ ਕਿਵੇਂ ਗੁਲਾਮ ਬਣਾ ਰਹੀਆਂ ਨੇ, ਇਹਨਾਂ ਕੰਪਨੀਆਂ ਨੇ ਸਾਡੀ ਜ਼ਮੀਨਾਂ 'ਤੇ ਇਹਨਾਂ ਦੇ ਅੱਖ ਆ ਇਹਨਾਂ ਦੀ, ਇਹਨਾਂ ਨੂੰ ਮਤਲਬ ਕਿਸ ਤਰ੍ਹਾਂ ਮਤਲਬ ਜਿਹੜਾ ਕਰਜ਼ਾਈ ਕਰਕੇ। ਹੁਣ ਤਾਂ ਇਹਦੇ 'ਤੇ ਮੋਬਾਇਲ 'ਤੇ ਆਉਂਦਾ ਵੀ ਹਾਂ ਬਈ ਤੇਰਾ ਲੋਨ ਦੇ ਦਈਏ ਤੈਨੂੰ ਇੰਨਾ। ਅੱਗੇ ਕਿਤੇ ਜਾਂਦਾ ਪਹਿਲਾਂ ਬੈਂਕ ਪਟਵਾਰੀ ਕੋਲੇ ਜਾਂਦੇ, ਉਹ ਕਾਗਜ਼ ਲੈ ਕੇ ਆਉਂਦੇ, ਫਰਦ ਲੈ ਕੇ ਆਉਂਦੇ, ਫਿਰ ਉਹ ਜਾ ਕੇ ਬੈਂਕ 'ਚ ਜਾਂਦੇ, ਬੈਂਕ ਵਾਲੇ ਦੇਖਦੇ, ਉਹ ਦੇਖਦੇ ਯਾਰ ਤੇਰਾ ਤਾਂ ਪੈਂਤੀ ਕੁ ਸੌ ਬਣੂ ਜਾਂ ਪੰਜ ਹਜ਼ਾਰ, ਹੁਣ ਪਤਾ ਨਹੀਂ ਕਿੰਨੀ ਹੈ। ਹੁਣ ਤਾਂ ਆਪਣੇ ਆਪ ਹੀ ਹੁਣ ਤਾਂ ਔਨਲਾਈਨ ਹੀ ਕਹਿੰਦੇ ਬਸ ਤੇਰਾ ਲੋਨ ਹੋ ਗਿਆ ਵੀ ਬਸ ਐਂ ਪਤਾ ਲੱਗਿਆ ਤੇਰੇ ਖਾਤੇ 'ਚ ਤਾਂ ਪੈ ਗਏ ਪੈਸੇ। ਇਹ ਗੱਲਾਂ ਨੇ ਜਿਹੜੀਆਂ ਅਤੇ ਇਹ ਕੋਈ ਬਹੁਤੀਆਂ ਚੰਗੀਆਂ ਗੱਲਾਂ ਨਹੀਂ। ਅਸੀਂ ਸਹਿਜ ਅਵਸਥਾ 'ਚ ਰਹੀਏ, ਅਸੀਂ ਆਪਣੇ ਜੀਵਨ ਦੇ ਵਿੱਚ ਉਹਨਾਂ ਗੱਲਾਂ ਨੂੰ ਅਪਣਾਈਏ ਜਿਹੜੇ ਸਾਡੇ ਬਜ਼ੁਰਗ ਸੀ, ਜਿਹੜੇ ਸਾਡੇ ਵੱਡੇ ਵਡੇਰੇ ਸੀਗੇ ਅਤੇ ਉਹ ਜਿਹੜੇ ਸਾਡੇ ਲਈ ਛੱਡ ਕੇ ਗਏ ਨੇ, ਸਾਡੇ ਉਹਨਾਂ ਨੂੰ ਅਸੀਂ ਨਾਇਕ ਬਣਾਈਏ, ਨਾ ਕਿ ਅਸੀਂ ਫਿਲਮਾਂ ਦੇ ਵਿੱਚ ਦੇਖ ਕੇ ਅਸੀਂ ਜਿਹੜੀ ਆਰਜੀ ਜ਼ਿੰਦਗੀ ਆ ਜਿਹੜੀ ਉਹ ਉਹ ਨਹੀਂ ਸਾਨੂੰ ਜਿਹੜੀ ਡੁਪਲੀਕੇਟ ਜ਼ਿੰਦਗੀ ਆ ਉਹ ਨਾ ਜਿਊਈਏ। ਅਸੀਂ ਅਸਲੀਅਤ ਨੂੰ ਜਿਹੜੀ ਅਪਣਾਈਏ, ਅਸੀਂ ਕੰਮ ਕਰਨ ਨੂੰ ਤਰਜੀਹ ਦੇਈਏ। ਅਸੀਂ ਫੇਰ ਹੀ ਸਾਡੇ ਜਿਹੜੇ ਹੈਗੇ ਜਿਹੜੇ ਖਰਚੇ ਵੀ ਸਾਨੂੰ ਆਪਣੇ ਘਟਾਉਣੇ ਚਾਹੀਦੇ ਨੇ। ਜਿਹੜਾ ਵਿਆਹ ਕਲਚਰ ਨੇ ਜਿਹੜਾ ਹੈਗਾ ਉਹਨੂੰ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਵੀ ਕਰ ਸਕਦੇ ਹਾਂ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਵੀ ਕਰ ਸਕਦੇ ਹਾਂ। ਸੋ ਅਸੀਂ ਮਾੜੀਆਂ ਮਾੜੀਆਂ ਜਿਹੜੀਆਂ ਗੱਲਾਂ ਨੇਗੀਆਂ ਉਹਨਾਂ ਤੋਂ ਤੋਂ ਜਿਹੜੀਆਂ ਹੈਗੀਆਂ ਨੇ ਮਾੜੀਆਂ ਗੱਲਾਂ ਨੇ, ਜਿਹੜੇ ਮਾੜੀਆਂ ਪ੍ਰਵਿਰਤੀਆਂ ਨੇ, ਉਹਨਾਂ ਗੱਲਾਂ ਤੋਂ ਅਸੀਂ ਥੋੜ੍ਹਾ ਜਿਹਾ ਸੁਚੇਤ ਹੋਈਏ। ਇਹ ਸੋ ਅੱਜ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।